जय श्री प्रेम धाम श्री लखनादा पीर निगाहेबा ने सखी सर्वर सखी सुल्तान लाला वाली सरकार दा जन्मदिन जो प्रेम धाम दे विच एक मेले दे रूप च मनाया जांदा है श्री प्रेम धाम काकोआ रोड इस बार 8, 9 और 10 बैसाख यानी कि 21, 22 और 23 अप्रैल नु बड़ी श्रद्धा पूर्वक ਮਨਾਇਆ ਜਾ ਰਿਹਾ ਹੈ ਇਹਦੇ ਵਿੱਚ 21 ਤਰੀਕ ਨੂੰ ਕਈ ਸਾਲਾਂ ਬਾਅਦ ਫੇਰ ਵਿਸ਼ਾਲ ਰਸ ਯਾਤਰਾ ਰਾਮੇਲਾ ਮੈਦਾਨ ਦੇ ਸੀਗੋਂ ਤੋਂ ਸ਼ਤਾ ਹੋ ਕੇ ਸ਼ਿਰਪ੍ਰੇਂਦਾਮ ਸੰਪਨ ਹੋਗੀ ਔਰ 22 ਔਰ 23 ਤਰੀਕ ਦਾ ਜੋ ਫੰਕਸ਼ਨ ਹੋਊਗਾ ਚਾਦਰ ਦੀ ਰਸਮ ਚੰਡੇ ਦੀ ਰਸਮ ਔਰ ਉਸ ਤੋਂ ਇਲਾਵਾ ਹਿੰਦੁਸਤਾਨ ਦੇ ਬੜੇ ਚੱਚ ਆਰਟਿਸਟ ਕਵਾਲੀ ਮਹਿਫਲ ਕਰਨਗੇ ਮੈਂ ਤਾਂ ਸਾਰੇ ਜਿੰਨੇ ਪ੍ਰੇਂਦਾਮ ਨੂੰ ਚਾਹ ਲੈ ਆ ਪਿਆਰ ਕਰਨ ਵਾਲੇ ਆ मुहब्बत वाले है सब आग्रह कर दा विशाल मेले पहुंच के सरकार का आशीर्वाद लो और मेले की रौनक बधाओ जी इस बार जो सिंगर है वैसे तो अजय काफ़ी टाइम पे लेकिन एक दो आज फाइनल किए है जिम्मे लखविंदर मडाली जी और मास्टर सलीम जी दरबार के पगड़ीवंत कबाल अमी सावरी बाकी हले लगभग अपने को दो ढाई महीने है जिसे ਔਰ ਅੱਛੇ ਆਰਟਿਸਟ ਦਰਬਾਰ ਤੇ ਹਾਜ਼ਰੀ ਲਗਾਣਗੇ ਅੱਛਾ ਜੀ ਬਾਬਾ ਜੀ ਦੇਖੇਗਾ ਸੀ ਤਿੰਨ ਤੋਂ ਚਾਰ ਦਿਨ ਦਾ ਜਿਹੜਾ ਮੇਲਾ ਵੀ ਲੱਗ ਲੱਗਦਾ ਦਿਨਾਂ ਦੇ ਵਿੱਚ ਕਿਤੇ ਨਾ ਗ੍ਰੀਨ ਲੋਕਾਂ ਨੂੰ ਤੁਹਾਡੇ ਵੱਲੋਂ ਸਮਾਰ ਜੀ ਬਿਲਕੁਲ ਹਾਂ ਬੜੀ ਅੱਛੀ ਗੱਲ ਕੀਤੀ ਸੋਨੂ ਜੀ ਨੇ ਅ ਪ੍ਰੇਮ ਤਾਂ ਅੰਦਰ ਵਿੱਚ ਸਮੇ ਸਮੇਂ ਨਾਲ ਕੋਈ ਨਾ ਕੋਈ ਨਾ ਕੋਈ ਸਮਾਜ ਸੇਵਾ ਦੇ ਕੰਮ ਹੁੰਦੇ ਰਹਿੰਦੇ ਆ ਇਸ ਤਰ੍ਹਾਂ ਟ੍ਰਾਈਸਾਈਕਲਜ਼ ਅੰਘੀਨਾਂ ਲਈ ਉਹਨਾਂ ਅਬਜ਼ਰਬ ਲਈ ਜਿਨ੍ਹਾਂ ਨੂੰ ਸੁਣਨ ਦੀ ਅਸਹਾਏ ਨੇ ਕੰਨਾਂ ਦੀ ਮਸ਼ੀਨ ਔਰ ਹਰ ਮਹੀਨੇ ਲਗਭਗ 120 ਹਰ ਤਾਲੂ ਰਾਸ਼ਨ ਔਰ ਬੱਚਿਆਂ ਨੂੰ ਸਕੂਲ ਫੀਸ ਇਸ ਤਰ੍ਹਾਂ ਦੇ ਕੰਮ ਚੱਲਦੇ ਰਹਿੰਦੇ ਆ ਜਿਹਦੇ ਵਿੱਚੋਂ ਰਾਸ਼ਨ ਔਰ ਸਕੂਲ ਫੀਸ ਬਾਈ ਟ੍ਰਿਕ ਯਾਨੀ ਮੇਲੇ ਦੇ ਸੈਂਟਰ ਵਾਲੇ ਦਿਨ ਪ੍ਰੋਗਰਾਮ ਰੱਖਿਆ ਗਿਆ ਰਾਸ਼ਨ ਮਨਸਮਾਰੋ 21 ਪ੍ਰੋਗਰਾਮ ਦੀ ਕੀ ਹੋ ਗਿਆ ਜੀ ਕਿੰਨੇ ਵਜੇ ਦੀ ਟਾਈਮਿੰਗ ਜਿਹੜੀ ਹੈ ਜੀ ਜੋ ਰਾਤ ਯਾਤਰਾ ਹੈਗੀ ਹੈ ਉਹ ਸਵੇਰ 6:30 ਵਜੇ ਰਾਮ ਮੇਲਾ ਮੈਦਾਨ ਤੋਂ ਸਟਾਰਟ ਹੋਊਗੀ ਔਰ ਲਗਭਗ ਰਾਤੀ 10 ਵਜੇ ਦੇ ਕਰੀਬ ਪ੍ਰੇਮਧਾਮ ਸੰਪਨ ਹੋਊਗੀ ਔਰ ਬਾਈ 23 ਤਰੀਕ ਨੂੰ ਜੋ ਮਹਿਫਲ ਦਾ ਸਮਾ ਹੋਊਗਾ ਉਹ ਰਾਤਰੀ 7 ਵਜੇ ਤੋਂ ਸ਼ੁਰੂ ਹੋ ਕੇ ਸ਼ਾਮ 7 ਵਜੇ ਤੋਂ ਸ਼ੁਰੂ ਹੋ ਕੇ ਪ੍ਰਭੂ ਇੱਛਾ ਤੱਕ ਚੱਲੂਗਾ ਕਿੰਨੀ ਕਿ ਸੰਗਤ ਜਿਹੜੀ ਆ ਹਾਂ ਦਾ ਜੀ ਸੰਗਤ ਦਾ ਅਨੁਮਾਨ ਤਾਂ ਖੈਰ ਨਹੀਂ ਕਹਿ ਸਕਦੇ ਜੀ ਅਲਸੀ ਕਿਉਂਕਿ ਆਈਡੀਆ ਕੁਝ ਨਹੀਂ ਹੁੰਦਾ ਹਰ ਵਾਰ ਸੰਗਤ ਟਾਈਮ ਟਾਈਮ ਵੱਧਦੀ ਜਾ ਰਹੀ ਹੈ ਦੇਸ਼ਾ ਚੋਂ ਵਿਦੇਸ਼ਾ ਚੋਂ ਪੂਰੀ ਸੰਗਤ ਜੋਈ ਪ੍ਰੇਮ ਦਾਮ ਨੂੰ ਪਿਆਰ ਕਰਦੀ ਹੈ ਕੋਸ਼ਿਸ਼ ਹੁੰਦੀ ਉਹਨਾਂ ਦੀ ਕਿ ਪ੍ਰੇਮ ਦਾਮ ਪਹੁੰਚੇ ਜੀ ਬਿਲਕੁਲ ਪਾਰਕਿੰਗ ਦੀ ਇਸ ਵਾਰ ਸੀ ਵੈਲੇ ਪਾਰਕਿੰਗ ਦੀ ਵੀ ਕੋਸ਼ਿਸ਼ ਕਰ ਰਹੇ ਆਂ ਔਰ ਉਸ ਤੋਂ ਇਲਾਵਾ ਸਾਹਮਣੇ ਇੱਕ 2 ਟਾਈ ਏਕੜ ਜ਼ਮੀਨ ਪਈ ਹੈ ਪੂਰੀ ਕੋਸ਼ਿਸ਼ ਹੈ ਸਾਡੀ ਕਿ ਉੱਥੇ ਪ੍ਰਾਈਵੇਟ ਪਾਰਕਿੰਗ ਬਰਵਾਈ ਜਾਵੇ ਜੀ ਬਿਲਕੁਲ ਮੈਡੀਕਲ ਸਹੂਲਤ ਤਿੰਨੋਂ ਦਿਨ ਰਹਿੰਦੀ ਹੈ ਜੀ ਉੱਥੇ ਤਿੰਨੋਂ ਦਿਨ ਮੈਡੀਕਲ ਸਹੂਲਤ ਸਮਾਧਨ ਰਹੂਗਾ ਔਰ ਹਸਪੀਟਲ ਵੀ ਦਰਵਾਜ਼ੇ ਤੋਂ ਛੋਟਾ ਚਰਦੇ ਕਲੀਨਿਕ ਉਹਦੇ ਵਿੱਚ ਵੀ ਡਾਕਟਰ ਸਾਹਿਬ ਬੈਠਣਗੇ ਜੀ ਜਿੰਨੀ ਵੀ ਸੰਗਤ ਬਾਦੋਂ ਆ ਰਹੀ ਹੈ ਦੇਸ਼ ਵਿਦੇਸ਼ਾਂ ਚੋਂ ਉਹਨਾਂ ਲਈ ਰਹਨ ਦਾ ਖਾਣ ਦਾ ਪੀਣ ਦਾ ਸਮਾਧਨ ਹਰ ਤਰ੍ਹਾਂ ਦਾ ਹੋਊਗਾ ਔਰ ਪੰਡਾਰਾ ਦਾ ਖੈਰ ਪੂਰੀ ਸੰਗਤ ਲਈ ਚੱਲੂਗਾ ਲੇਕਿਨ ਜਿੰਨੀ ਵੀ ਸੰਗਤ ਅੰਨਿਆ ਰਾਜਾਂ ਤੋਂ ਜਾਂ ਲੈ ਦੇਸ਼ਾਂ ਤੋਂ ਆਉਗੀ ਉਹਨਾਂ ਲਈ ਰਹਿਣ ਖਾਣ ਪੀਣ ਸੌਨ ਦਾ ਪੂਰਾ ਇੰਤਜ਼ਾਮ ਕੀਤਾ ਜਾਊਗਾ ਬਈ ਮੀਡੀਆ ਨੇ ਕੋਈ ਇੰਤਜ਼ਾਮ ਜੀ ਬਿਲਕੁਲ ਮੀਡੀਆ ਲਈ ਪ੍ਰੈਸਰ ਲਈ ਸਪੈਸ਼ਲ ਕਾਰਡ ਬਣੇ ਹੁੰਦੇ ਨੇ ਹਰ ਸਾਲ ਬੰਦੇ ਜਿੰਨੀ ਵੀ ਮੀਡੀਆ ਚਾਹ ਇਲੈਕਟ੍ਰੋਨਿਕ ਮੀਡੀਆ ਚਾਹ ਪ੍ਰਿੰਟ ਮੀਡੀਆ ਉਹਨਾਂ ਲਈ ਆਫਿਸ ਚ ਇੱਕ ਕਾਰਡ ਵਾਇਆ ਕੀਤਾ ਜਾਂਦਾ ਜਿਸ ਨਾਲ ਮੀਡੀਆ ਲਈ ਹਰ ਪ੍ਰਕਾਰ ਦਾ ਖਾਣ ਪੀ ਸੱਦੇ ਇਥੇ ਅਜਾਇਤ ਵਾਲਜੀ ਕਿ ਨਹੀਂ ਆਏ ਸਾਡੇ ਇਥੇ ਸੇਵਾਦਾਰ ਨੇ ਜਿੰਦਰ ਦੇ ਇੱਕ ਸਾਡੇ ਵਿਨੇ ਜੀ ਹੈ ਅਟਵਾਲ ਜੀ ਹੈ ਸੈਲ ਭਾਜੀ ਹੈ ਇਹ ਹਰ ਬਾਰ ਮੈਂ ਲਾਸਟ ਟਾਈਮ ਵੀ ਦੱਸਿਆ ਸੀਗਾ ਮੈਂ ਕੰਟੈਕਟ ਨੰਬਰ ਵੀ ਦਿੱਤੇ ਸੀਗੇ ਵੀ ਜੋ ਜਾਣਾ ਚਾਹੁੰਦਾ ਹੈ ਆਪਣੀ ਮਰਜ਼ੀ ਨਾਲ ਉਥੋਂ ਕੋਈ ਮੋਸਟ ਵੈਲਕਮ ਅਦਰਵਾਈਜ਼ ਸਾਡੇ ਵੱਲੋਂ ਵੀ ਇਥੋਂ ਬੱਸ ਵੀ ਚੱਲੂਗੀ 21 ਤਰੀਕ ਨੂੰ ਮਾਰਨਿੰਗ 2003 ਬੱਸਾਂ ਜਿੰਦਰ ਤੋਂ ਚੱਲਣਗੀਆਂ ਉਰਸ ਤੋਂ ਇਲਾਵਾ ਕੋਈ ਪ੍ਰੈਸਪੋਰਟਰ ਕੋਈ ਇਲੈਕਟ੍ਰੋਨਿਕ ਮੀਡੀਆ ਪ੍ਰਿੰਟ ਮੀਡੀਆ ਕਿਸੇ ਪ੍ਰਕਾਰ ਜੀ ਪਹੁੰਚਣਾ ਚਾਹੁੰਦੀ ਹੈ ਤਾਂ ਇਹਨਾਂ ਤਿੰਨ ਨੰਬਰਾਂ ਤੇ ਕੰਟੈਕਟ ਕਰ ਸਕਦੇ ਨੇ ਸੁਣੋ ਜੀ ਸਾਡਾ ਜੋ ਇੰਤਜ਼ਾਮ ਹੁੰਦਾ ਹੈ 50000 ਬੰਦੇ ਦਾ ਹੁੰਦਾ ਹੈ ਕਿਉਂਕਿ ਅ ਇੱਕ ਟਾਈਮ ਦੇ ਵਿੱਚ ਇੱਕ ਸਮੇਂ ਦੇ 5000 ਤੋਂ ਬਾਅਦ ਬੰਦਾ ਨਹੀਂ ਪਾਇਆ ਜਾਂਦਾ ਲੇਕਿਨ ਅਫਰਵਾਇਜ਼ ਰੈਗੂਲਰ ਬੰਦਾ ਭੁਗਦਾ ਰਹਿੰਦਾ ਹੈ ਕਿ ਲਗਭਗ ਗਹਿਲੋਸੀ 72 ਘੰਟੇ ਰੈਗੂਲਰ ਮੇਲਾ ਚੱਲਦਾ ਹੈ ਤਾਂ ਪਬਲਿਕ ਦਾ ਆਉਣਾ ਲੱਗਿਆ ਰਹਿੰਦਾ ਹੈ ਇੱਕ ਛੋਟਾ ਜਿਹਾ ਯਾਤਰਾ ਬਾਰੇ ਦੱਸੋ ਤੁਸੀਂ ਕਹੇ ਸੀਗੇ ਕਿ ਯਾਤਰਾ ਕਾਫੀ ਭੱਜੇ ਜੀ ਰਸੀ ਯਾਤਰਾ ਇਸ ਸਾਲ ਵਾਰ ਦੁਬਾਰਾ ਹੋਣ ਜਾ ਰਹੀ ਹੈ ਕਿਉਂਕਿ ਲਾਕਡਾਊਨ ਤੋਂ ਬਾਅਦ ਰਸੀ ਯਾਤਰਾ ਨਹੀਂ ਹੋ ਪਾਈ ਸੀ ਰਸੀ ਯਾਤਰਾ ਵਿੱਚ ਸਰਕਾਰ ਦਾ ਭਵਿਆ ਰਤ ਹੁੰਦਾ ਹੈ ਤਰ੍ਹਾਂ ਤਰ੍ਹਾਂ ਦੇ ਚਾਕੀਆਂ ਹੁੰਦੀਆਂ ਨੇ ਇਹ ਰਸੀ ਯਾਤਰਾ ਇੱਕ ਕੌਮੀ ਇਕਤਾ ਦਾ ਸੰਦੇਸ਼ ਦਿੰਦੀ ਹੈ ਇਹ ਰੂਟ ਪਲਾਨ ਕੀ ਰਹੇਗਾ ਇਸ ਦਾ ਜੀ ਇਹ ਰਾਮਾਇਣ ਮੈਦਾਨ ਦੇ ਰਿਛੀ ਤੋਂ ਸਟਾਰਟ ਹੋ ਕੇ ਸ਼ਿਪੂਰੀ ਹੁੰਦੇ ਹੋਏ ਇਹ ਰਾਤਰੀ ਲਗਭਗ 10 ਵਜੇ ਪ੍ਰੇਮ ਦਾਮ ਸੰਪਨ ਹੋਗੀ ਸਵੇਰ ਤੱਕ ਦਾ ਕੋਰਟਾਂ ਦਾ ਵਿੱਚ ਮੈਸੇਜ ਕਿ ਦਿੱਤਾ ਜਾਂਦਾ ਜੀ ਜੀ ਪ੍ਰੇਮ ਦਾਮ ਦੇ ਵਿੱਚ ਕੀ ਮੈਸੇਜ प्रेम धाम भोलेनाथ का पीर मजार बनी हुई है। था विशाल मंदिर बनिया अंदर मां दुर्गा का विशाल मंदिर बनिया है और साल विच श्री ग्रंथ साहब का एक बार प्रकाश होंगे यानी सब धर्म जिथे आदर सम्मान और मन हों प्रेम धाम है जी ਸਰ ਸੀ ਇਸ ਦੇ ਵਿੱਚ ਥੋੜਾ ਜਿਹਾ ਸਾਨੂੰ ਬ੍ਰੀਫ ਮਤਲਬ ਜੋ ਨਿਹੰਗ ਸਿੰਘ ਆਇਆ ਸੀ ਉਹ ਬਾਰੇ ਪੁੱਛ ਰਹੇ ਤੁਸੀਂ ਜੀ ਉਹ ਨਿਹੰਗ ਸਿੰਘ ਆਇਆ ਸੀ ਕਿ ਮੈਂ ਨਹੀਂ ਕਹਿ ਸਕਦਾ ਉਹ ਆਇਆ ਸੀ ਜਾਂ ਭੇਜੇਗਾ ਸੀ ਜਾਂ ਕੀ ਇਹ ਮੈਨੂੰ ਨਹੀਂ ਪਤਾ ਇਸ ਗੱਲ ਦਾ ਹੋ ਸਕਦਾ ਕਿਸੇ ਸਾਡੇ ਐਸੀ ਸ਼ਰਾਰਤੀ ਬੰਦੇ ਦੀ ਸ਼ਰਾਰਤੀ ਹੋ ਸਕਦੀ ਹੈ ਲੇਕਿਨ ਉਹ ਆਏ ਗੱਦੀ ਦੀ ਵੀ ਆਪਣੀ ਪਾਵਰ ਹੈ ਦੇਖੋ ਗੱਦੀ ਕੋਲ ਆਏ ਹੈ ਉਹਨਾਂ ਨੇ ਕੋਈ ਸਵਾਲ ਕੀਤਾ ਲੈ ਮਨਜ ਕੁ ਸ਼ੰਕਾਵਾ ਸੀ ਗਿਆ ਔਰ ਜਿਤ ਤੱਕ ਮੈਂ ਸਮਝਦਾ ਜਿੰਨੀ ਕੋ ਵੀਡੀਓ ਵਾਇਰਲ ਹੋਈ ਹੈ ਮੇਰਾ ਮੰਨਣਾ ਹੈ ਕਿ ਉਹ ਪ੍ਰੋਪਰ ਸੈਟੀਸਫਾਈਡ ਹੋ ਕੇ ਗਏ ਨੇ ਇਹਦੇ ਮੇਕੀਬੀਪ ਨੂੰ ਇੰਤਾਂ ਕਾਫੀ ਲੋਕਾਂ ਦੇ ਵਿੱਚ ਜਿਹੜਾ ਹੈਗਾ ਪ੍ਰਸਿੱਧ ਹੋਇਆ ਲੋਕ ਤੁਹਾਡੇ ਧਾਮ ਦੇ ਵਿੱਚ ਚਾਹੇ ਸਿੱਖਪੂਰ ਜੀ ਹੋਣ ਜਾਂ ਫਿਰ ਹੋਰ ਧਰਮ ਦੇ ਲੋਕ ਸਾਰੇ ਪਹੁੰਚਦੇ ਨੇ ਮੈਂ ਇੱਕ ਸਵਾਲ ਇਹ ਪੁੱਛਦੇ ਪੈਣ ਕਿ ਵੀ ਪ੍ਰੇਮ ਧਾਮ ਦੇ ਵਿੱਚ ਕਿਉਂ ਆਵੇ ਲੋਕ ਅਜੀਹਾ ਕੀ ਹੈ ਪ੍ਰੇਮ ਧਾਮ ਦੇ ਵਿੱਚ ਮੁਹੱਬਤ ਹੈ ਜੀ ਜਿੱਥੇ ਮਨ ਨੂੰ ਸਕੂਨ ਹੈ ਹਰ ਜਗ੍ਹਾ ਤੇ ਕੁਛ ਨਾ ਕੁਛ ਮਿਲਦਾ ਹੈ ਦੁਨੀਆ ਦਾ ਅਸਰ ਕੋਈ ਦਰਬਾਰ ਨਹੀਂ ਜਿੱਥੇ ਨਹੀਂ ਮਿਲਦਾ ਮੇਰਾ ਮੰਨਣਾ ਹੈ ਹਰ ਜਗ੍ਹਾ ਤੇ ਮਿਲਦਾ ਹੈ ਗਿਆਨ ਚਾਹੀਦਾ ਹੈ ਗਿਆਨੀ ਕੋਲ ਜਾਓ ਰੂਪ ਚਾਹੀਦਾ ਹੈ ਰੂਪਾਂ ਕੋਲ ਜਾਓ

ਬਿジネス ਲਈ ਮੈਂ ਅੱਜ ਵੀ ਇੱਕ ਬਿਜ਼ਨਸਮੈਨ ਹਾਂ ਬਹੁਤ ਵਧੀਆ ਸਵਾਲ ਕੀਤਾ ਮੈਡਮ ਨੇ ਮੈਂ ਕਿ ਬਿジネス ਮੈਂ ਨਾ ਕਾਰੋਬਾਰੀ ਇਨਸਾਨ ਹਾਂ ਮੈਂ 6 ਦਿਨ ਕਾ ਕਰ ਦੋ ਮੁਹੱਬਤ ਦਾ ਕਾਰੋਬਾਰ ਕਰ ਦੋ ਨਹੀਂ ਮੁਹੱਬਤ ਦਾ ਵਾਰ ਦੇ ਵਿੱਚ ਪ੍ਰੇਮ ਤਾਂ ਆਮ ਤੇ ਕਿ ਬਿジネス ਪ੍ਰੇਮ ਤਾਂ ਆਮ ਦੇ ਵਿੱਚ ਮੁਹੱਬਤ ਹੈ ਜਿਹੜਾ ਆਊਗਾ ਉੱਥੇ ਨਹੀਂ ਇੱਕ ਪ੍ਰੇਮ ਦਾ ਆਉਂਦੇ ਬਾਅਦ ਇੱਕ ਬੋਰਡ ਲੱਗ ਰਿਹਾ ਹੁਣ ਬਹੁਤ ਵਧੀਆ ਥੋੜੇ ਦਿਨਾਂ ਦੇ ਵਿੱਚ ਕਿ ਜਾਤ ਪਾਤ ਉੱਚ ਨੀਚ ਮੈਂ ਥੋੜੇ ਦਿਨ ਕਿ ਲਗਵਾਂ ਜਾ ਰਹੇ ਹਾਂ ਕੱਲੀ ਪਾਸ ਕੀਤਾ ਸੀ ਜਾਤ ਪਾਤ ਉੱਚ ਨੀਚ ਕਿਸੇ ਵੀ ਚੀਜ਼ ਨੂੰ ਚੱਪਲ ਦੇ ਨਾਲ ਨਾਲ ਹੀ ਬਾਹਰ ਉਤਾਰ ਕੇ ਅੰਦਰ ਆਉਣਾ ਇੱਕ ਬਰ ਬਾਬਾ ਦੀ ਗੱਲ ਕਰੀਏ ਤੁਸੀਂ ਚੈਨਲ ਦੇ ਵਿੱਚ ਇਹ ਵੀ ਕਿਹਾ ਗਿਆ ਸੀ ਹਾਂ ਵੀ ਅਸੀਂ ਕੋਈ ਵੀ ਪੈਸਾ ਕਿਸੇ ਕੋਲ ਨਹੀਂ ਲੰਦੇ ਨਾ ਘੜਵਾਂਦੇ ਪਰ ਇਹ ਡੈਮ ਦੇ ਵਿੱਚ ਹਰ ਸਾਲ ਤੇ ਹਰ ਮਹੀਨੇ ਰਾਸ਼ਨ ਵੀ ਦਿੱਤਾ ਜਾਂਦਾ ਹੈ ਹਰ ਮਹੀਨੇ ਤੁਹਾਡੇ ਉਹ ਲੋ ਹਰ ਕੋਈ ਤੇ ਕੋਈ ਪ੍ਰੋਗਰਾਮ ਕਰਵਾਏ ਜਾਂਦੇ ਨੇ ਤੇ ਪੈਸਾ ਕਿੱਥੋਂ ਆਉਂਦਾ ਕਿ ਬਾਅਦ ਇਹ ਇਸ ਸਵਾਲ ਦਾ ਜਵਾਬ ਮੈਂ ਬਹੁਤ ਵਾਰ ਦੇ ਚੁੱਕਾ ਹਾਂ ਮੈਂ ਫਿਰ ਦੇ ਰਿਹਾ ਰਿਪੀਟ ਬੜੇ ਲੋਕਾਂ ਦੇ ਮਨ ਦੇ ਵਿੱਚ ਬਹਿ ਮੈਂ ਪਹਿਲੀ ਗੱਲ ਤਾਂ ਮੈਂ ਫਿਰ ਦੁਬਾਰਾ ਦੱਸਣ ਲੱਗਿਆ ਹਾਲਾਂਕਿ ਇਹ ਵੀਡੀਓ ਲਗਭਗ ਜਿੰਨਾ ਮੇਰਾ ਖਿਆਲ ਹੈ ਪੰਜਾਬ ਦਾ ਹਰ ਇਨਸਾਨ ਦੇਖ ਚੁੱਕਿਆ ਮੈਂ ਫਿਰ ਵੀ ਦੁਬਾਰਾ ਦੱਸਣ ਜਾ ਰਿਹਾ ਕਿ ਪ੍ਰੇਮ ਤਾਂ ਆਮ ਦੇ ਵਿੱਚ ਖਾਸ ਕਰ ਬੰਤੀ ਬਾਬਾ ਜੀ ਦੇ ਮੈਂ ਗੱਲ ਕਰਾਂ ਤਾਂ ਪੂਰੇ ਹਿੰਦੁਸਤਾਨ ਜਾਂ ਵਰਲਡ ਦੇ ਵਿੱਚ ਕੋਈ ਸਿੰਗਲ ਬੰਦਾ ਸਾਬਤ ਨਹੀਂ ਕਰ ਸਕਦਾ ਇਹ ਬੰਤੀ ਬਾਬਾ ਜੀ ਨੇ ਕਿਸੇ ਤੋਂ ਕੋਈ ਜ਼ਿੰਦਗੀ ਵਿੱਚ ਪੈਸਾ ਲਿਆ ਹੋਵੇ ਠੀਕ ਹੈ ਰਹੀ ਗੱਲ ਪੈਸਾ ਕਿੱਥੋਂ ਆਉਂਦਾ ਉਹ ਅਸੀਂ 10 ਤੋਂ 20 ਟਰਸਟ ਆ ਟਰਸਟ ਮੈਂਬਰਾਂ ਆ ਆਪਸ ਵਿੱਚ ਜੋ ਮਰਜ਼ੀ ਡਿਵਾਈਡ ਕਰੀ ਅਸੀਂ ਹਰ ਸੂਜੀ ਡਿਵਾਈਡ ਕਰਦੇ ਆ ਰਹੇ ਹਾਂ ਸ਼ੁਰੂ ਤੋਂ ਕਰਦੇ ਆ ਰਹੇ ਪਿਛਲੇ 20 ਸਾਲ ਤੋਂ ਕਰਦੇ ਆ ਰਹੇ ਹਾਂ ਔਰ ਕਰਦੇ ਰਹਿਾਂਗੇ ਇਹ ਸਾਡਾ ਇਸ਼ਕ ਹੈ ਸਾਡੀ ਮੁਹੱਬਤ ਹੈ ਕਹਿੰਦੇ ਬਾਬਾ ਜੀ ਕਿਦੋਂ ਮੋਚ ਆਂਦੇ ਨੇ ਉਦੋਂ ਹੱਥਾਂ ਦੇ ਵਿੱਚ ਪੈਰ ਜੋ ਗੱਲਾਂ ਦੇ ਵਿੱਚ ਪਿਆ ਹੁੰਦਾ ਉਹ ਸਿੰਗਰਾਂ ਨੂੰ ਵੀ ਬਿਲਕੁਲ ਜੀ ਬਿਲਕੁਲ ਇਸੇ ਨਾਮ ਦਾ ਮਸਤੀ ਹੈ ਹੋਰ ਮਸਤੀ ਕਿਹਨੂੰ ਕਹਿੰਦੇ ਐ ਅੱਛਾ ਮਸਤੀ ਮੇਰਾ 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 ਇੱਕ ਖਿਆਲ ਬੜਾ ਚੱਲਿਆ ਸੀਗਾ ਮੈਂ ਦੱਸਦਾ ਹਾਂ ਤੁਹਾਨੂੰ ਜਵਾਬ ਦੇਣਾ ਇਸ ਗੱਲ ਦਾ ਇਹ ਤੇ ਮੇਰਾ ਖਿਆਲ ਬੜਾ ਚੱਲਿਆ ਸੀ ਕਿ ਉਹ ਦਵਾਈ ਕਿਹ ਹੈ ਜਿਹਦੇ ਨਾਲ ਬਿਮਾਰੀ ਨਾ ਜਾਵੇ ਉਹ ਜ਼ਿੰਦਗੀ ਕਿਹੜੀ ਸਵਾਰੀ ਨਾ ਜਾਵੇ ਅੱਗ ਲਾ ਕੇ ਫੂਕਦੇ ਅਸੀਂ ਦੌਲਤ ਨੂੰ ਜਿਹੜੇ ਆਪਣੇ ਯਾਰ ਦੇ ਨਾਮ ਤੋਂ ਬਾਰੀ ਨਾ ਜਾਵੇ ਇਹ ਮੇਰਾ ਬੜਾ ਖਿਆਲ ਚੱਲਿਆ ਸੀਗਾ ਔਰ ਮੈਂ ਅੱਜ ਵੀ ਕਹਿੰਦਾ ਇਸ ਗੱਲ ਨੂੰ ਕਿ ਮ ਕਵਾਲੀ ਚੱਲ ਰਹੀ ਹੋਵੇ हां ਲੇਕਿਨ ਇੱਕ ਗੱਲ ਦਾ ਯੂਨਰ ਧਿਆਨ ਰੱਖਿਓ ਮੈਂ ਸਾਰਿਆਂ ਨੂੰ ਚੈਨਲ ਦੇ ਮਾਧਿਅਮ ਚ ਕਹਿ ਰਿਹਾ ਜੇ ਪੈਸੇ ਵਾਰਨ ਦੇ ਜਾਂ ਕੋਈ ਛੁੱਟਣ ਦੀ ਹਿੰਮਤ ਲੱਖੂਗਾ ਤਾਂ ਆਪਣੀ ਪਾਕਟ ਚ ਰੱਖੂਗਾ ਕਿਸੇ ਦੀ ਪਾਕਟ ਚ ਜ਼ਿੰਦਗੀ ਪੈਣ ਨਹੀਂ ਹੋਊਗਾ ਭਾਈ ਇੱਕ 2016 ਵਿੱਚ ਤੁਸੀਂ ਮਾਮ ਮਹਾ ਮੰਦलेश्वर ਦੀ ਉਪਾਦੀ ਲਈ ਜੀ ਬਿਲਕੁਲ ਆਹ ਦੇਖੋ ਕਿੰਨਾ ਵਧੀਆ ਸਵਾਲ ਕੀਤਾ ਇਹਨਾਂ ਨੇ 2016 ਦੇ ਵਿੱਚ ਇੱਕ ਮਹਾ ਮੰਦलेश्वर ਦੀ ਉਪਾਦੀ ਮਿਲੀ ਸੀ ਔਰ ਬੜਾ ਵਧੀਆ ਖੜੇ ਨਾਲ ਜੁੜਿਆ ਅੱਜ ਵੀ ਮੈਂ ਖੜੇ ਨਾਲ ਜੁੜਿਆ ਹੋਇਆ ਹਾਂ ਅੱਜ ਵੀ ਮੈਂ ਖੜਦਾ ਬਹੁਤ ਸਨਮਾਨ ਕਰਦਾ ਅਖਾੜੇ ਦੇ ਵਿੱਚ ਪੰਜਾਬ ਦਾ ਕੋਈ ਵੀ ਕੰਮ ਹੁੰਦਾ ਮੈਨੂੰ ਹੀ ਸੁਪਾਇਆ ਜਾਂਦਾ ਲੇਕਿਨ ਉੱਚ ਕੁਛ ਸ਼ਰਤਾਂ ਸੀਗੀਆਂ ਇੱਕ ਤਾਂ ਉਹਨਾਂ ਦਾ ਕੰਮ ਸੀ ਦਾੜੀ ਵਧਾਉਣਾ ਵੀ ਰੂਝੋਰੀ ਹੈ ਉਹਨਾਂ ਦਾ ਉਪਾਦੀ ਦੇਣ ਲਈ ਇਹ ਗੱਲ ਸੀ ਕਿ ਸੀ ਕਿ ਕਿ ਦਾੜੀ ਤੁਹਾਨੂੰ ਰੱਖਣੀ ਹੀ ਪੈਣੀ ਹੈ ਜਾਂ ਦਾੜੀ ਵੀ ਰੱਖਣੀ ਪੈਣੀ ਹੈ ਤੇ ਜਾਂ ਤੁਹਾਨੂੰ ਆ ਵੀ ਵਾਲ ਕਟਵਾਣੇ ਪੈਂਦੇ ਆ ਔਰ ਮੇਰੀ ਇਹ ਪਹਿਚਾਣ ਸੀ ਔਰ ਦੂਸਰੀ ਪ੍ਰੋਬਲਮ ਕੀ ਸੀਗੀ ਜੋ ਮੈਂ ਸਭ ਤੋਂ ਪਹਿਲੇ ਦੱਸ ਗਿਆ ਤਾਂ ਕਿ ਮੈਨੂੰ ਪੈਸਾ ਲੈਣਾ ਅੱਛਾ ਨਹੀਂ ਲੱਗਦਾ ਲੇਕਿਨ ਉਹ ਕਿਹਾ ਗਿਆ ਸੀਗਾ ਜੇ ਤੁਸੀਂ ਕਿਸੇ ਘਰ ਜਾਓਗੇ ਤੁਹਾਨੂੰ ਕੋਈ ਦਖਸ਼ਨਾ ਦੇ ਤੁਹਾਨੂੰ ਲੈਣੀ ਪਊਗੀ ਤਾਂ ਮੈਂ ਕਿਦੋਂ ਘਰ ਗਿਆ ਵੀ ਹਾਂ ਉਹ ਦਸ਼ਨਾ ਦੇਣ ਦੀ ਕੋਸ਼ਿਸ਼ ਵੀ ਕੀਤੀ ਐ ਤਾਂ ਉੱਥੇ ਅਖਾੜੇ ਵੱਲੋਂ ਕਿਹਾ ਗਿਆ ਸੀ ਤੁਹਾਨੂੰ ਭਗਵੇਂ ਦੇ ਵਿੱਚ ਕੋਈ ਵੀ ਦਸ਼ਨਾ ਦੇਊਗਾ ਪਰ ਤੁਹਾਨੂੰ ਦਸ਼ਨਾ ਲੈਣੀ ਪਊਗੀ ਲੇਕਿਨ ਮੈਂ ਜਿੰਦਗੀ 'ਚ ਕੰਮ ਨਹੀਂ ਕੀਤਾ ਪਰ ਮੈਂ ਹੱਥ ਜੋੜ ਕੇ ਅਖਾੜੇ ਦੇ ਵਿੱਚ ਪ੍ਰਾਰਥਨਾ ਕੀਤੀ ਸੀ ਕਿ ਮੈਂ ਅਖਾੜੇ ਨਾਲ ਹਮੇਸ਼ਾ ਜੁੜਾ ਰਹਾਂਗਾ ਹੱਟ ਟਾਈਮ ਲੇਕਿਨ ਮੈਂ ਆਪਣੀ ਉਪਾਧੀ ਤੇ ਨਹੀਂ ਦਊਗਾ ਭਾਈ ਇਹ ਲੋਕ ਕਹਿੰਦੇ ਨੇ ਜਿਹਨੂੰ ਵੀ ਜਾਣਦੇ ਨੇ ਤਾਂ ਮੱਥਾ ਟੇਕ ਦੇਣੇ ਕੁਝ ਪੈਸੇ ਚੜਾ ਕੇ ਕਿਆ ਤੁਹਾਡੀ ਸੰਗਤ ਨੂੰ ਇਹ ਵੀ ਪਰਜੇਤਾ ਹੈ ਕਿ ਪੈਸਾ ਰੱਖ ਕੇ ਮੱਥਾ ਨਹੀਂ ਟੇਕਣਾ ਤੁਸੀਂ ਮੇਰੀ ਵੀਡੀਓ ਦੇਖੋ ਮੈਂ ਹਰ ਵੀਡੀਓ 'ਚ ਬੋਲਿਆ ਹੋਇਆ ਹੈ कि ਜਿਹੜਾ ਪੈਸਾ ਤੁਸੀਂ ਦਰਵਾਜ਼ੇ ਤੇ ਚਰੌਣ ਲਈ ਲੈ ਕੇ ਆਏ ਹੋ ਕਿਸੇ ਗਰੀਬ ਦੀ ਮਦਦ ਕਰੋ ਹਰ ਵੀਡੀਓ ਜਿੰਨੀਆਂ ਮੇਰੇ YouTube ਤੇ ਵੀਡੀਓes ਹਨ ਹਰ ਵੀਡੀਓ ਦੇ ਪਿੱਛੇ ਮੇਰੇ ਛੀਜ਼ ਬੋਲੀ ਹੋਈ ਹੈ ਕਿ ਜਿਹੜਾ ਪੈਸਾ ਤੁਸੀਂ ਦਰਵਾਜ਼ੇ ਤੇ ਲੈ ਕੇ ਆਏ ਹੋ ਉਹ ਕਿਸੇ ਜ਼ਰੂਰਤਮੰਦ ਦੀ ਹੈਲਪ ਕਰੋ ਕਿਉਂਕਿ ਮੇਰਾ ਮੰਨਣਾ ਹੈ ਦੁਨੀਆ ਦੇ ਕਿਸੇ ਵੀ ਗ੍ਰੰਥ ਦੇ ਵਿੱਚ ਪੈਸਾ ਚਰੌਣਾ ਨਹੀਂ ਲਿਖਿਆ ਹੋਇਆ ਚਾਰ ਹੀ ਦਾਨ ਦੁਨੀਆ 'ਚ ਦੇਖੇ ਗਏ ਨੇ ਪੰਜਵਾਂ ਕੋਈ ਵੀ ਦਾਨ ਨਹੀਂ ਹੈਗਾ ਚਾਰ ਦਾਨ ਦੁਨੀਆ 'ਤ ਨੇ ਦਇਆਦਾਨ ਆਹਾਰਦਾਨ ਔਸ਼ਧੀਦਾਨ ਤੇ ਅਵਿਆਦਾਨ ਦੈਟਸ ਇਟ ਵਿਦਿਆਵਿਦਾਨ ਕਹਿੰਦੇ ਪਰ ਵਿਦਿਆਦਾਨ ਨਹੀਂ ਵਿਦਿਆ ਦਾ ਬਹੁਤ ਵੱਡੀ ਇੱਕ ਕਿਰਪ ਇਹ ਚਾਰ ਦਾਨ ਮੈਂ ਮੰਨਦਾ ਵੀ ਦੁਨੇ ਚੋਲੇ ਚਾਹੀਦੇ। ਬਾਬਾ ਜੀ ਤੁਸੀਂ ਕਹਿੰਦੇ ਹੋ ਕਿ ਸਾਰੇ ਧਰਮਾਂ ਦਾ ਸਤਿਕਾਰ ਕਰੋ। ਫਿਰ ਜਿਹੜਾ ਸਾਰੇ ਧਰਮਾਂ ਦਾ ਸਤਿਕਾਰ ਕਰੋ ਦੋ ਬੇੜੀਆਂ ਦੇ ਵਿੱਚ ਪੈਰ ਰੱਖਣ ਵਾਲਾ ਬੰਦਾ ਕਿੱਦਾਂ ਪਾਰ ਹੋ ਸਕਦਾ? ਦੋ ਬੇੜੀਆਂ ਦਾ ਦੋ ਬੇੜੀਆਂ ਹੈ ਹੀ ਨਹੀਂ ਇਹ। ਆਪਾਂ ਕਹੀ ਦੁਖੀ ਦੇ ਬੇਟੇ ਮਾਦਾ ਕੇ ਪੁੱਤ ਦਾ। ਖੁਦ ਪੁੱਛੇ ਵੰਨੂਬੀ ਬੇਟਾ ਹੈ ਕਿਹਦਾ? ਮਾਦਾ ਕੇ ਬਾਪ ਦਾ। ਕਿਹਦੇ ਘਾਊਗਾ ਜੀ ਉਹ? ਮਾਦਾ ਦੇ ਪਿਤਾ ਦਾ। ਉਦੋਂ ਨਾ ਦੇ। ਇਹ ਦੋ ਬੇੜੀਆਂ ਹੈ ਹੀ ਨਹੀਂ ਕਿਹਾ। ਦੋ ਬੇੜੀਆਂ ਬਸ ਸਮਝ ਲੈ। ਕੋਈ ਵੀ ਧਰਮ ਕਦੇ ਵੀ ਕਿਸੇ ਨੂੰ ਤੋੜਨਾ ਸਿਖੰਦਾ ਨਹੀਂ ਹੈਗਾ ਤਰੰਦਾ ਕੰਮ ਹੈ ਜੋੜਨਾ ਮੈਂ ਅੱਜ ਵੀ ਕਹਿੰਦਾ ਧਰਮ ਜੋੜਦਾ ਹੈ ਤੋੜਦਾ ਨਹੀਂ ਦੋ ਬੇੜੀਆਂ ਹੈ ਨਹੀਂ ਇਹ ਸਿੰਗਲ ਬੇੜੀ ਹੈ ਜਿਨੂੰ ਲੋਕਾਂ ਨੇ ਦੋ ਬੇੜੀਆਂ ਬਣਾ ਰੱਖਿਆ ਮੇਰੀ ਮੰਨ ਵਿੱਚ ਸਿੰਗਲ ਬੇੜੀ ਹੈ ਤੁਸੀਂ ਕਹਿ ਰਹੇ ਹੋ ਕਿ ਲੋਕ ਤੁਹਾਡੇ ਕੋਲ ਸਕੂਨ ਦੇ ਲਈ ਆਉਣ ਤੁਹਾਡੇ ਕੋਲ ਮੁਹੱਬਤ ਦੇ ਲਈ ਆਉਣ ਮੈਂ ਨਹੀਂ ਕਹਿੰਦਾ ਇਹਦੇ ਕੋਲ ਆਉਣ ਉਹਨਾਂ ਨੂੰ ਸਕੂਨ ਮਿਲਦਾ ਹੈ ਮੁਹੱਬਤ ਮਿਲਦੀ ਤਾਂ ਮੈਂ ਕੋਈ ਦੁਕਾਨੀ ਮੈਂ ਵੀਕ ਚਿਕ ਦੇ ਨਾਲ ਉੱਥੇ ਹੁੰਨਾ 6 ਦਿਨ ਆਪਣੇ ਕੰਮ ਤੇ ਹੁੰਦਾ ਮੈਂ बिल्कुल जान तो तो आगे सर हर जगह देर मैं बोल रहा है गल तुम देखो ध्यान है मेरी वीडियो सुन के मैं हर जगह दे लास्ट वीरवार की भीडियो है मेरी अपलोड की हुई है कि थोड़े तो आस पास जो भी धार्मिक स्थान है मंदिर है मस्जिद है गुरुद्वारा है चर्च है उत्तर बैठो इश्क करो लेकिन कुछ मंगन ना जाओ इश्क न जाओ मुहब्बत न जाओ मेरा मनना है कि परमात्मा कहेंद जो साकार कहें कि रोज़ मंगन आना है एक दिन मिल आ जा जिंदगी मंगने की लड़ ही नहीं पेगी ਅਰਦਾਸ ਬੇਨਤੀ ਜਿਹੜੇ ਤੁਹਾਡੇ ਕੋਲ ਦੁੱਖ ਹੀ ਆਂਦੇ ਆ ਉਹਨਾਂ ਦਾ ਕਿਵੇਂ ਤਾਂ ਉਸੇ ਇਲਾਜ ਜਿਹੜਾ ਹੈ ਉਹ ਕਿਵੇਂ ਕਰਦੇ ਹੈ ਇਲਾਜ ਤਾਂ ਖੈਰ ਦੁੱਖ ਹਰ ਨਹੀਂ ਨਹੀਂ ਇਲਾਜ ਤਾਂ ਹਰ ਦਰਵਾਜ਼ੇ ਤੇ ਹੁੰਦਾ ਹੈ ਇਸ ਦੁਨੀਆ ਦਾ ਕੋਈ ਦਰਵਾਜ਼ਾ ਨਹੀਂ ਹੈਗਾ ਜਿੱਥੋਂ ਪ੍ਰਮਾਤਮਾ ਨਹੀਂ ਦਿੰਦਾ ਹੈਗਾ ਉਹ ਮੰਦਿਰ ਚਲੇ ਜਾਓ ਗੁਰਦੁਆਰਾ ਸਾਹਿਬ ਚਲੇ ਜਾਓ ਮਸਜਿਦ ਚਲੇ ਜਾਓ ਹਰ ਦਰਵਾਜ਼ੇ ਹੈਗਾ ਲੇਕਿਨ ਮੇਰਾ ਕੰਮ ਹੈ ਦੁਆ ਕਰਨਾ ਉਸ ਪ੍ਰਮਾਤਮਾ ਨੂੰ ਅਰਦਾਸ ਕਰਨਾ ਕਿ ਸਰਕਾਰ ਜੋ ਵੀ ਤੁਹਾਡੀ ਆਪਣੀ ਆਪਣੀ ਲੈਂਗੁਏਜ ਹੈ ਮੈਂ ਸਰਕਾਰ ਕਹਿੰਦਾ ਕਿ ਸਰਕਾਰ ਇੱਕ ਮੁਰੀਦ ਆਇਆ ਹੈ ਦੁਖੀ ਹੈ ਪਰੇਸ਼ਾਨ ਹੈ ਇਹਦੀ ਸੁਣੋ ਇੱਕ ਛੋਟੇ ਛੋਟੇ ਉਪਾਏ ਹੁੰਦੇ ਨੇ ਸਾਡੇ ਜਿਨ੍ਹਾਂ ਗਾਇਲ ਰੋਟੀ ਬਾਦੋ ਚਿੰਤਿਆ ਨੂੰ ਆਟਾ ਬਾਦੋ ਨੀ ਕਿੰਨੇ ਕਿ ਦੁਆਮਾ ਹੁੰਦੀਆਂ ਨੇ ਮੇਰਾ ਮੰਨਣਾ ਹੈ ਕਿ ਉਹ ਦੁਆਮਾ ਕਿੰਨਾ ਕਿ ਜਰੂਰ ਕੰਮ ਕਰਦੀਆਂ ਨੇ ਬਾਬਾ ਜੀ ਇੱਕ ਗੱਲ ਤੇ ਤੁਹਾਡੇ ਜਦੋਂ ਤੁਸੀਂ ਚੌਂਕੀ ਲੈਂਦੇ ਹੋ ਉਹਨਾਂ ਤੁਹਾਡੇ ਵੱਲੋਂ ਚੌਂਕੀ ਦਾ ਟਰਾਂਮ ਵਾਜਿਆ ਮਲੀਆਂ ਜਾਂਦੀਆਂ ਵਾਜੇ ਤੋਂ ਬਾਅਦ ਉਸ ਤੇ ਬੈਕਗ੍ਰਾਉਂਡ ਵੀ ਤੁਸੀਂ ਉਹਨਾਂ ਦੇ ਬੋਲ ਤੇ ਹੈ ਗਿਓ ਇਹ ਚੀਜ਼ਾਂ ਮੈਂ ਕਹਿੰਦਾ ਨੋਟ ਕਿਤੇ ਇਸ ਦਾ ਤੁਸੀਂ ਕਹਿੰਦੇ ਹੋ ਇਸ ਦੇ ਵਿੱਚ ਕੋਈ ਰੱਬ ਨਹੀਂ ਆਂਦਾ ਕਿਸੇ ਦੇ ਵਿੱਚ ਸਿਰਫ ਆਹ ਵੀ ਸਿਹਰ ਨਾਲ ਕੋਈ ਐ ਚੀਜ਼ ਨਹੀਂ ਹੁੰਦੀ ਇਸ ਦੇ ਬਾਰੇ ਵੀ ਥੋੜਾ ਜਿਹਾ ਮੈਥੋ ਮਤਲਬ ਸਵਾਦ ਬੀਟ ਕਰਦਾ ਤੁਹਾਡਾ ਇੱਕ ਇਹ ਲੱਗਿਆ ਵੀ ਤੁਸੀਂ ਆਪ ਹੀ ਤਾਂ ਕਹਿ ਰਹੋ ਵੀ ਸਾਡੇ ਅੰਦਰ ਕੋਈ ਬਾਬਾ ਨਹੀਂ ਆਉਂਦਾ ਤੁਸੀਂ ਹਾਂ ਮੈਂ ਖੁਦ ਕਹਿ ਰਿਹਾ ਮੈਂ ਖੁਦ ਕਹਿ ਰਿਹਾ ਕਿ ਕਿਸੇ ਅੰਦਰ ਕੋਈ ਬਾਬਾ ਕੋਈ ਪਰਮਾਤਮਾ ਸ਼ਕਤੀ ਨਹੀਂ ਆਉਂਦੀ ਫਿਰ ਵੀ ਤੁਸੀਂ ਉਹਦਾ ਨਾਮ ਬੈਕਗ੍ਰਾਉਂਡ ਕਿਦਾਂ ਦੱਸਦੇ ਹੋ ਜੀ ਮੈਂ ਕਿਦੋਂ ਬੋਲਦੇ ਹੋ ਕਿਸੇ ਨੂੰ ਬਾਜ ਮਾਰਦੇ ਹੋ ਦੌਰਾਨ ਬਾਜ ਦੌਰਾਨ ਉਹਨਾਂ ਨੂੰ ਦੱਸਿਆ ਜਾਂਦਾ ਤੁਹਾਡੇ ਘਰ ਦੇ ਵਿੱਚ ਬਿਲਕੁਲ ਕਿਦਾਂ ਦੱਸਿਆ ਜਾਂਦਾ ਤੁਸੀਂ ਪੁੱਛਿਆ ਚੌਣ ਨਾ ਹਾਂ ਜੀ ਹਾਂ ਵੀ ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਸਾਡਾ ਦਿਮਾਗ ਸ਼ੂਨਿਆ ਤੇ ਹੈ ਔਰ ਕੋਈ ਵੀ ਇਨਸਾਨ ਦੁਨੀਆ ਦੇ ਵਿੱਚ ਨਿਸਵਾਰਥ ਸੇਵਾ ਕਰ ਰਿਹਾ ਜੀ ਤੁ ਕਿਉਂਕਿ ਪ੍ਰੇਮ ਦਾ ਮਿੱਕ ਐਸਾ ਦਰਵਾਰਾ ਹੈ ਤੁਸੀਂ ਆਪਣੇ ਪੂਰਾ ਸੈਟਅਪ ਕਿਸੇ ਨੂੰ ਕੋਈ ਨਾ ਕੋਈ ਚੈਨਲ ਜਰੂਰ ਲਗਾਓ ਉੱਥੇ ਕਿ ਸੰਗਤ ਨੂੰ ਪੁੱਛੋ ਕਿਸੇ ਰੂਪ ਚ ਕੋਈ ਪੈਸਾ ਲਿਆ ਗਿਆ ਕਿਸੇ ਨੂੰ ਕੋਈ ਬੈਮ ਦੇ ਵਿੱਚ ਪਾਇਆ ਗਿਆ ਕਿਸੇ ਨੂੰ ਕੋਈ ਗਲਤ ਚੀਜ਼ ਤੇ ਪਾਇਆ ਗਿਆ ਤਾਂ ਸੰਗਤ ਦੱਸੂਗੀ ਜਿੱਥੇ ਨਿਸਵਾਰਥ ਸੇਵਾ ਹੋਊਗੀ ਕੋਈ ਸਵਾਰਥ ਨਹੀਂ ਹੋਊਗਾ ਔਰ ਉਦੀ ਮਸਤੀ ਜਮਸਤ ਹੋਮਾਂਗੇ ਤਾਂ ਜਵਾਨ ਚੋਂ ਨਿਕਲੇ ਹੋਏ ਸ਼ਬਦ ਹਰ ਇਨਸਾਨ ਦੇ ਸੱਚ ਹੋਣਗੇ ਪ੍ਰੇਮ ਤਾਂ ਅਮਦੇ ਮੁੱਖੀ ਮਾਂ ਤੋਂ ਦੇ ਹਾਂਜੀ ਮਹਾਕੁੰਬ ਜੀ ਮੈਂ ਪਿਛਲੇ ਸਾਰੇ ਮਹਾਕੁੰਬ ਬਣਾਤਾ ਇਸ ਵਾਰ ਵੀ ਸ਼ਾਇਦ 26 ਦਿਨ ਦਾ ਇਸ਼ਨਾਨ ਕਰੂਗਾ ਅੱਜ ਤੱਕ ਜਿੰਨੇ ਕੁੰਬ ਹੋਏ ਮੈਂ ਹਰ ਕੁੰਬ ਦਾ ਇਸ਼ਨਾਨ ਕੀਤਾ ਹੈ ਅੱਜ ਤੁਸੀਂ ਪ੍ਰੇਵਿਨਟੀ ਗੱਲ ਕਰਦੇ ਹੋ ਮੁਹੱਬਤ ਦੀ ਗੱਲ ਕਰਦੇ ਹੋ ਚੈਰਿਟੀ ਵੀ ਬਹੁਤ ਕਰਦੇ ਹੋ ਫਿਰ ਬੰਟੀ ਬਾਪੇ ਦਾ ਨਾਮ ਕੌਂਟਰੋਵਰਸੀ ਕਿਉਂ ਜੋੜਦੇ ਦੇਖੋ ਜੀ ਕੌਂ ਕੌਂਟਰੋਵਰਸੀ ਤਾਂ ਦੁਨੀਆ ਦਾ ਦਸਤੂਰ ਹੈ ਤੁਸੀਂ ਇੱਕ ਅੱਛੇ ਕੰਮ ਨਹੀਂ ਲੱਗੋਗੇ ਜੇ ਤੁਹਾਨੂੰ 20 ਬੰਦੇ ਅੱਛੇ ਕਹਣਗੇ ਤਾਂ 20 ਮਾੜਾ ਕਹਿਣ ਵਾਲੇ ਜਾਣਗੇ ਜਾਣਗੇ ਜੀ ਕਿਤੇ ਤਾਂ ਬੜੇ ਸਾਰੇ ਲੋਕ ਨੇ ਜਿੰਨਾਂ ਦਾ ਦਿਲ ਸਾਫ਼ ਹੋਣਗੇ ਬਿਲਕੁਲ ਪਹੁੰਚੋ ਜੀ ਉਸਦੇ ਉਹ ਸਪੇਸ਼ਲ ਤੇ ਜਿਹੜਾ ਬੰਦਾ ਪਹੁੰਚੂਗਾ ਆਪਣੇ ਆਪ ਦਿਮਾਗ ਨੂੰ ਸ਼ੁੱਨਨ ਤੇ ਲੈ ਕੇ ਜਾਊਗਾ ਉਹਦੇ ਦੇ ਦਿਮਾਗ ਦੇ ਵਿੱਚ ਇੱਕ ਵੀ ਥਾਟ ਨਹੀਂ ਹੋਊਗਾ ਬਿਲਕੁਲ ਚਾਚੂ ਸਭ ਤੋਂ ਸੱਚਾ ਹੋਊਗਾ ਅਸੀਂ ਇਨਸਾਨਾਂ ਤੋਂ ਤੁਹਾਡੇ ਵਰਗੇ ਉਹ ਗੱਲ ਵਾਕਈ ਗੱਦੀ 300 ਸਾਲ ਤੋਂ ਚੱਲਦੀ ਆ ਰਹੀ ਹੈ ਪਿੱਛੋਂ ਅਸੀਂ ਇਨਸਾਨਾਂ ਤੋਂ ਤੁਹਾਡੇ ਵਰਗੇ ਬਿਲਕੁਲ ਸਰ ਪ੍ਰਸ਼ਾਸਨ ਵੱਲੋਂ ਕਹਿੋ ਜਿਹਾ ਅਰੇਂਜਮੈਂਟ ਦਿੱਤੇ ਜਾਣਗੇ ਮੇਲੇ ਦੇ ਵਿੱਚ ਪ੍ਰਸ਼ਾਸਨ ਦਾ ਪਿਛਲੇ ਵਾਰ ਬਹੁਤ ਅੱਛਾ ਅਰੇਂਜਮੈਂਟ ਸੀਗਾ ਇਸ ਵਾਰ ਵੀ ਅਸੀਂ ਪੂਰੀ ਉਮੀਦ ਰੱਖਦੇ ਹਾਂ ਕਿ ਪ੍ਰਸ਼ਾਸਨ ਸਾਨੂੰ ਬਹੁਤ ਸਾਥ ਦੇਊਗਾ ਔਰ ਪ੍ਰਾਈਵੇਟ ਸਿਕਿਉਰਿਟੀ ਦਾ ਵੀ ਪੂਰਾ ਇ ਇਹੀ ਤਾਂ ਇਹੀ ਤੇ ਗੱਦੀ ਦਾ ਕੰਮ ਰਹਿ ਗਿਆ ਜੀ ਇੱਕ ਨਹੀਂ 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 ਤੁਸੀਂ ਦੱਸੋ ਮੈਂ ਉਹ ਦੱਸਣ ਲੱਗਿਆ ਤੁਸੀਂ ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਸਭ ਬਰਾਬਰ ਨੇ ਮੈਂ ਉਹ ਦੱਸਣ ਲੱਗਿਆ ਤੁਹਾਨੂੰ ਤੁਹਾਨੂੰ ਗੱਦੀ ਤੇ ਲਾਗੇ ਕੋਈ ਸ਼ੂਨਿਆ ਤੇ ਪੁੰਚਣ ਲਈ ਹੀ ਇਨਸਾਨ ਦੀ ਪ੍ਰੈਕਟਿਸ ਹੈ ਪ੍ਰੈਕਟਿਸ ਕੀ ਚੀਜ਼ ਹੈ ਇਵਾਦਤ ਹੈ ਉਹ ਦੀ ਇਵਾਦਤ ਹੈ ਜੋ ਇਨਸਾਨ ਜਿਸਕਾ ਮੈਂ ਜਿੰਨੀ ਇਵਾਦਤ ਕਰੀਆ ਹੋਆ ਦੇਖੋ ਮੇਰਾ ਮੰਨਣਾ ਹੈ ਤੁਸੀਂ ਇੱਕ ਨੂੰ ਪਿਆਰ ਕਰੋਗੇ ਇੱਕ ਨਾ ਇੱਕ ਦਿਨ ਤੁਹਾਨੂੰ ਪਿਆਰ ਕਰਨ ਲਈ ਮਜਬੂਰ ਹੋ ਜਾਊਗਾ ਉਹ ਜੇ ਦਿਲੋਂ ਪਿਆਰ ਕਰੋਗੇ ਕਿਹੜਾ ਪ੍ਰੈਕਟੀਕਲ ਲਾਈਫ ਦੇ ਵਿੱਚ ਹੈ ਤੇ ਅਜਤ ਮਲਾਈਨ ਦੇ ਵਿੱਚ ਜਿਹਨੂੰ ਤੁਸੀਂ ਪਿਆਰ ਕਰਦੇ ਹੋ ਬਹੁਤ ਮੁਹੱਬਤ ਕਰਦੇ ਹੋ ਬਹੁਤ ਪਿਆਰ ਕਰਦੇ ਹੋ ਇੱਕ ਨਾ ਇੱਕ ਦਿਨ ਤੁਹਾਨੂੰ ਪਿਆਰ ਕਰੂਗਾ ਇੱਕ ਕਰੂਗਾ ਇਹ ਬੰਤੀ ਬਾਬਾ ਜੀ ਤੂੰ ਜਿਹੜੀ ਇਹ ਕਿਰਪਾ ਕੋਈ ਆ ਕਿਹਦਾ ਸੀ ਜਿੰਨੇ ਤੁਸੀਂ ਦੱਸਦੇ ਹੋ ਕਿ ਇਹ ਕਿਰਪਾ ਕੋਈ ਹੈ ਕਿ ਤੁਸੀਂ ਕੋਈ ਇਬਾਦਤ ਕਰਦੇ ਸੀਗਾ ਨਹੀਂ ਇਬਾਦਤ ਵੀ ਕਰਦੇ ਸੀਗੇ ਔਰ ਮੈਂ ਕਹੂੰਗਾ ਖੈਰ ਇਹ ਇਬਾਦਤ ਮੇਰੀ ਘੱਟ ਮੇਰੇ ਮਾਤਾ ਹੀ ਦੇਣ ਹੈ ਮੈਨੂੰ ਮੇਰੇ ਮਾਤਾ ਜੀ ਸ਼ਾਇਦ ਪੰਜਾਬ ਚ ਪਹਿਲੇ ਇੱਕ ਐਸੇ ਇਨਸਾਨ ਸੀ ਜਿਨ੍ਹਾਂ ਨੇ ਪੂਰੀ ਰਮਾਇਣ ਰਾਮਚਰਿਤਮਨ ਜਵਾਨੀ ਯਾਸੇ ਉਹਨੇ ਕਦੇ ਬੁੱਕ ਨਹੀਂ ਉਠਾਈ ਸੀਗੀ ਪੂਰੀ ਬਾਗਵਤ ਗੀਤਾ ਜਵਾਨੀ ਕਰਦੇ ਸੀਗੇ ਸਰਕਾਰ ਦੀ ਇਬਾਦਤ ਦਿਨ ਰਾਤ ਕਰਦੇ ਸੀਗੇ ਉਹਨਾਂ ਦਾ ਆਸ਼ੀਰਵਾਦ ਔਰ ਮੇਰੀ ਖੁਦੀ ਇਬਾਦਤ ਔਰ ਗਦੀ ਦੀ ਸੇਵਾ ਇੱਕ ਹੈ ਬਾਬਾ ਜੀ ਬਹੁਤ ਸਵਾਲ ਹੈ ਬਹੁਤ سارے ਧਾਮ ਜਿਹੜੇ ਭਾਰਤ ਦੇ ਅੰਦਰ ਬਹੁਤ سارے ਧਾਮ ਨੇ ਔਰ ਜਦੋਂ ਧਾਮ ਸ਼ੁਰੂ ਹੋਏ ਨੇ ਉਸ ਸਮੇਂ ਉਹ ਬਹੁਤ ਛੋਟੀ ਇੱਕ ਜਗ੍ਹਾ ਤੋਂ ਸ਼ੁਰੂ ਹੁੰਦੇ ਆ ਜਗ੍ਹਾ ਤੋਂ ਔਰ ਬਾਅਦ ਵਿੱਚ ਬਹੁਤ ਸਾਰੀਆਂ ਪ੍ਰਾਪਰਟੀਆਂ ਉਹਨਾਂ ਦੇ ਨਾਮ ਤੇ ਵੀ ਹੁੰਦੀਆਂ ਨੇ ਪੈਸਾ ਵੀ ਉਹਨਾਂ ਦੇ ਨਾਮ ਤੇ ਆਉਂਦਾ ਹੈ ਕੀ ਇਹ ਉਹੀ ਬਿਜ਼ਨਸ ਹੈ ਜਿਹਦੀ ਤੁਸੀਂ ਗੱਲ ਕਰ ਰਹੇ ਹੋ ਮੇਰੇ ਵੀਡੀਓ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਨੇ ਯੂਜ਼ ਕਰਕੇ ਆਪਣਾ ਮੈਂ ਉਹੀ ਕਹਿ ਰਿਹਾ ਬਿਲਕੁਲ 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 ਨੈਟਵਰਕ ਜਿਹੜਾ ਬਿਜ਼ਨਸ ਹੈ ਜਿਹੜਾ ਇਹ ਇੰਨਾ ਵਾਅਦਾ ਫੋਲਦਾ ਪਿਆ ਔਰ ਹਰ ਬੰਦਾ ਇਸ ਬਿਜ਼ਨਸ 'ਚ ਹੀ ਜਾਣਾ ਚਾਹੁੰਦਾ ਬਿਲਕੁਲ इजी ਬਿਜ਼ਨਸ ਹੈ ਹਰ ਬੰਦੇ ਲਈ इजी ਬਿਜ਼ਨਸ ਹੈ ਕਿਉਂਕਿ ਕਲੋਜ਼ੀ ਇਹ ਕਿ ਬਾਬਾ ਬਣ ਜਾਂਦਾ ਤੁਸੀਂ ਕਹੋਗੇ ਦੇਖੋ ਮੈਂ ਖੁਦ ਬਾਬਾ ਹੋਣ ਦੇ باوجود ਬਾਬੇ ਦੇ ਐਂਟੀ ਬੋ ਰਿਹਾ ਮੈਂ ਪਖੰਡ ਦੇ ਐਂਟੀ ਐਂਟੀ ਬੋ ਰਿਹਾ ਬਾਬੇ ਦੇ ਐਂਟੀ ਨਹੀਂ ਬੋ ਰਿਹਾ ਕਿਸੇ ਦਾ ਪਾਰਟਿਕੂਲਰ ਨਾਮ ਨਹੀਂ ਲੈ ਰਿਹਾ ਉਹ ਇਹ ਬਿਜ਼ਨਸ ਹੈ ਇੱਕ ਜੋ ਪਖੰਡ ਬਾਜੀ ਕਹਿੰਦੇ ਮੈਂ ਉਹੀ ਦੱਸਣ ਲੱਗਾ ਨਾ ਉਹ ਇੱਕ ਹੀ ਜੀ ਬਿਜ਼ਨਸ ਹੈ ਇਹ ਜੀ ਬਿਜ਼ਨਸ ਹੈ ਬੰਦਾ ਕੱਲ ਕੁਝ ਨਹੀਂ ਕਰਦਾ ਸੀਗਾ ਅੱਜ ਰੇਡ ਦੇ ਵਿੱਚ ਉਹ ਬਾਬਾ ਬਣ ਗਿਆ ਉਹ ਕਿੱਥੋਂ ਦੇ ਕਿਤੇ ਪਹੁੰਚ ਗਿਆ ਮੈਂ ਪਖੰਡ ਬਾਜੀ ਕਰਦਾ ਜਾਂ ਨਹੀਂ ਕਰਦਾ ਇਹ ਤੁਸੀਂ ਜਾ ਕੇ ਪਹੁੰਚੋ ਕਿ ਪ੍ਰੇਮ ਨਾਮ ਦਾ ਆਪਣਾ ਸੈਟਅਪ ਲਾਉਂਦੇ ਬਿ ਕਿਸੇ ਵੀ ਰੂਪ ਦੇ ਵਿੱਚ ਕਿਸੇ ਸਿੰਗਲ ਪਰਸਨ ਤੋਂ ਅੱਜ ਤੱਕ ਕੋਈ ਪੈਸਾ ਲਿਆ ਗਿਆ ਜਾਂ ਨਹੀਂ ਦੇਖੋ ਸਭ ਤੋਂ ਵੱਡੀ ਗੇਮ ਹੈ ਪੈਸੇ ਦੀ ਤੁਮ ਫਿਰ ਕੇ ਗੱਲ ਪੈਸੇ ਦੀ ਆਉਂਦੀ ਹੈ ਜਿੰਨਾ ਡੇਰਾਬਾਦ ਹੋਊਗਾ ਜਿੰਨੇ ਦਰਬਾਰ ਹੋਣਗੇ ਗੇਮ ਐਟਲਾਸ ਕਿੱਥੇ ਆਊਗੀ ਪੈਸੇ ਤੇ ਗੇਮ ਦਾ ਪੈਸੇ ਦੀ ਆਣੀ ਹੈ ਨਾ ਮਤਲਬ ਫੇਰ ਜਿੱਦਾਂ ਆਰਨਿੰਗ ਹੋਇਆ ਉਸ ਸਮੇਂ ਪ੍ਰੀਮ ਦਾ ਜਿਹੜਾ ਧਾਮ ਹੈ ਉਹ ਕਿੰਨਾ ਸੀ ਤੇ ਹੁਣ ਕਿੰਨਾ ਵੱਧ ਤੋਂ ਲਿਆ ਜਿੱਦਾਂ ਹੁਣ ਤੁਸੀਂ ਚਾਹੀਓ 500 ਗੱਜ ਨਹੀਂ ਨਹੀਂ ਮੈਨਸ ਲੱਗਿਆ चाहे वो ਕਾ ਜਗ੍ਹਾ ਚਾਹੇ 500 ਕਾ ਜਗ੍ਹਾ 500 ਕਾ ਜਗ੍ਹਾ ਚਾਹੇ 500 ਕਾ ਜਗ੍ਹਾ ਡਰੋਲਾ ਇਹ ਵੀ ਸਿਪ ਤਸਤੀ ਮੇਂ ਸੇ ਬਾਨੇ ਬਾਹਰਲਾ ਪੈਸਾ ਨਹੀਂ ਆਂਦਾ ਇਹ ਤਰਸਤੀ ਪੈਸੇ ਬਾਨਦੇ ਟਰਸਟੀ ਦੇ ਵਿੱਚ ਕਿੰਨੇ ਜਾਣੇ ਆ ਕੀ ਇੰਨਾ ਵੱਡਾ ਮੀਂਹ ਦਾ ਕੀ ਕਿਰਾਇਆ ਜਾਂਦਾ ਬਿਲਕੁਲ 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 ਹੋ ਗਈ ਕਿਉਂ ਗੱਲ ਹੀ ਸਮਝਦੇ ਤੁਸੀਂ ਕਹਿੰਦੇ ਹੋ ਕਿ ਕਿਹੜਾ ਵੀ ਜੋ ਵੀ ਕੋਈ ਇੱਕ ਗਸੋ ਟਸਟੀ ਕਿ ਟਸਟੀ ਕਿ ਜੁਰਦਾ ਹੈ ਨਹੀਂ ਨਹੀਂ ਇਕਵਲ ਮੈਂ ਬਾਬਾ ਜੀ ਮੈਂ ਸੁਣਾਂਗੀ ਪਹਿਲਾਂ ਗੱਲ ਕੰਪਲੀਟ ਹੋਣ ਦੋ ਤੁਸੀਂ ਕਹਿੰਦੇ ਹੋ ਆ ਜੀ ਅਸੀਂ ਸਿਰਫ ਟ੍ਰਸਟੀ ਕਰਦੇ ਆ ਪੈਸੇ ਪੈਸੇ ਘਾਟਮ ਜੋ ਇੱਕ ਛੋਟੇ ਜਿਹੇ ਕਮਰੇ ਤੋਂ ਅੱਜ ਪ੍ਰੇਮ ਦਾ ਮੈਨਾ ਵੱਡਾ ਬਣ ਗਿਆ ਤੇ ਤਿੰਨ ਦਿਨ ਦਾ ਮੇਲਾ ਕਰਵਾਇਆ ਬਿਲਕੁਲ ਬਿਲਕੁਲ ਕੀ ਸਿਰਫ ਟ੍ਰਸਟੀ ਪੈਸਾ 100% ਟ੍ਰਸਟੀ ਹੋਰ ਕੋਈ ਫੰਡ ਐਸੇ ਵਾਲੇ ਟ੍ਰਸਟੀ ਨੇ ਆਏ ਸਿਰਫ ਪੈਸੇ ਵਾਲੇ ਨੂੰ ਹੀ ਲੱਗਦਾ ਮੈਂ ਆਇਆ ਜਾਂਦਾ ਟ੍ਰਸਟੀ ਚੱਲ ਰਹੇ ਹੋਈ ਚੱਲ ਰਹੇ ਤਸਤੀ ਕਿਤੇ ਨਹੀਂ ਬੈਲੇ ਗਏ ਇਥੇ ਕੀ ਕਹਿੰਨਾ ਕਿ ਐਸੀ ਡੈਥ ਹੋ ਜੇ ਕਿਸੇ ਤਸਤੀ ਡੈਥ ਹੋ ਜੇ ਤਸਤੀ ਕਿਤੇ ਅਲੱਗ ਗੱਲ ਹੈ ਆਦਰਵਾਇਜ਼ ਤਸਤੀ ਕਿਤੇ ਨਹੀਂ ਬੈਲੇ ਜਾਂਦੇ ਪਾਸਰ ਦੇਖਿਆ ਜਾਂਦਾ 15 ਤੋਂ ਛੋਟੇ ਛੋਟੇ ਲੋਕਾਂ ਨੂੰ ਕਦੀ ਟਰਸਟੀ ਦੇ ਵਿੱਚ ਮੈਂਬਰ ਨਹੀਂ ਪਾਇਆ ਜਾਂਦਾ ਸਿਰਫ ਵੱਡੇਦਾਰੇ ਕਿਉਂ ਮੈਂਬਰ ਬਣਦੇ ਨੇ ਸਾਡੇ ਸਾਡੇ ਦੋ ਕੁਝ ਨਹੀਂ ਹੈਗਾ ਜੀ ਅਗੇ ਚੈੱਕ ਕਰੋ ਉਹਨੂੰ ਪੂਰਾ ਸਟੇਟ ਟ੍ਰਸਟ ਕੋਰਟ ਤੋਂ ਮਨਜ਼ੂਰशुदा ਹੈ ਇਹ ਨਹੀਂ ਹੈ ਕਿ ਆਪਣੀ ਮਰਜ਼ੀ ਦਾ ਟਰਸਟ ਬਾਲਿਆ ਸੀ ਇਹ ਥੁੰਨ ਕੋਰਟ ਹੈ ਜਿੱਥੇ ਮੇਰਾ ਖਿਆਲ ਹੈ ਬਹੁਤ ਪੰਜਾਬੀਆਂ ਦਾ ਟਸਟ ਆਉਣੀਆਂ ਇਹ ਥੁੰਨ ਕੋਰਟ ਨੇ ਬਾਬਾ ਜੀ ਬਹੁ ਆ ਫੰਡ ਦੀ ਗੱਲ ਮੈਂ ਕਰ ਰਿਹਾ ਜੀ ਮੈਂ ਫੰਡ ਦੀ ਗੱਲ ਕਰ ਰਿਹਾ ਜੀ ਇੱਕ ਸਕਲ ਫੰਡਿੰਗ ਦੀ ਗੱਲ ਹੀ ਕਰ ਰਿਹਾ ਸੀ ਮੈਂ ਫੰਡਿੰਗ ਬਾਹਰ ਦਾ ਪੈਸਾ ਕਦੇ ਨਹੀਂ ਆਊਗਾ ਇਸੇ ਅੱਜ ਵੀ ਕਹਿੰਦਾ ਮੈਂ ਔਰ ਜਦ ਤੱਕ ਮੈਂ ਸੱਗਦੀ ਰਹੂੰਗਾ ਜਿੰਦਾ ਰਹੂੰਗਾ ਪਬਲਿਕ ਤੋਂ ਕਿਸੇ ਨੂੰ ਪੈਸਾ ਨਹੀਂ ਲਿਆ ਜਾਊਗਾ ਬਾਕੀ ਤਾਂ ਅੰਮ੍ਰਿਤ ਦੇ ਬਹੁਤ سارے ਲੋਕ ਤੁਹਾਨੂੰ ਦੇਖ ਰਹੇ ਨੇ ਜੇ ਕੋਈ ਵਿਅਕਤੀ ਕੱਲ ਨੂੰ ਆ ਕੇ ਇਹ ਕਹਿੰਦਾ ਹੈ ਕਿ ਸਾਡੇ ਵੱਲੋਂ ਟੀਨ ਨਾਮ ਨੂੰ ਜੀ ਡੋਨੇਸ਼ਨ ਦਿੱਤੀ ਗਈ ਹੈ ਤੇ ਕੀ ਉਸ ਸਮੇਂ ਤੁਸੀਂ ਤੁਹਾਡਾ ਰੈਕਸ਼ਨ ਕੀ ਹੋਏਗਾ ਕਿ ਨਹੀਂ ਗੰਦੀ ਤੇ ਆ ਗੂਗੇ ਨਹੀਂ ਨਹੀਂ ਮੈਂ ਕਿਹੋ ਜਿਹਾ ਗੂਗਾ ਇਹ ਤਾਂ ਤੁਹਾਡੇ ਕੋਲ ਉਠ ਕੇ ਕਹਿੰਦੇ ਕੋਈ ਪ੍ਰੂਫ ਕਿਸੇ ਜੀ ਦਾ ਤਾਂ ਹੋਵੇ ਨਾ ਜੀ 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 ਕੈਨਲ ਨਹੀਂ ਕੁਝ ਹੁੰਦਾ ਹੈਗਾ ਹਾਂ ਬੈ ਕੈਨਲ ਕਿਸੇ ਦਾ ਕੁਝ ਨਹੀਂ ਹੁੰਦਾ ਮੈਂ ਮੈਂ ਤੁਹਾਡੇ ਚੈਨਲ ਤੇ ਥੋੜੀ ਦੱਸ ਰਿਹਾ ਕੋਈ ਕੱਲ ਨੂੰ ਕੁਝ ਵੀ ਕਹਿੰਦਾ ਵੀ ਮੈਨੇ ਕੁਝ ਕਿਹਾ ਤੈਨੂੰ ਕੋ ਵੀ ਕਹਿ ਸਕਦਾ ਕੋਈ ਸਮਝ ਆ ਨਹੀਂ ਤੁਸੀਂ ਆ ਵੀਡੀਓਜ਼ ਪਾਉਂਗੇ ਨਾ ਕੱਲ ਤੁਸੀਂ ਨੀਚੇ ਕਮੈਂਟ ਦੇਖ ਲਈ ਲੋਕਾਂ ਦੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਆਉਣਗੇ ਲੋਕਾਂ ਦੇ ਅਲੱਗ-ਅਲੱਗ ਪ੍ਰਕਾਰ ਦੇ ਕਮੈਂਟ ਆਉਣਗੇ ਲੋਕਾਂ ਦੇ ਮੈਨੂੰ ਸਿਰਫ ਉਹ ਇਨਸਾਨ ਚਾਹੀਦਾ ਜਿਹੜਾ ਇੱਕ ਵੇਲੇ ਵੀ ਹਾਂ ਮੈਂ ਪੈਸੇ ਦੇ ਗਿਆ ਸੀ ਆ ਮੇਰੇ ਕੋ ਰਸੀਦਾ ਜਾ ਮੇਰੇ ਕੋ ਪਰਚੇ ਜਾ ਫਿਰ ਸਰ ਨਹੀਂ ਬਿਲਕੁਲ ਨਹੀਂ ਦੁਨੀਆ ਦਾ ਕੰਮ ਹੈ ਜਿਹੜੇ ਕਮੈਂਟ ਕਰਨ ਨੂੰ ਪੁੱਛਦੇ ਨੂੰ ਕਿ ਤੂੰ ਗਿਆ ਤਾ ਨਹੀਂ ਮੈਂ ਕਦੇ جواب ਤਾਂ ਇਹ ਹੋਊਗਾ ਜਿੰਨੇ ਬੰਦੇ ਕਮੈਂਟ ਕਰਨਗੇ ਨਾ ਉਹਨੂੰ ਸਵਾਲ ਕਰੋ ਨੀਚੇ ਤੁਸੀਂ ਕਮੈਂਟ ਕਰੋ ਤੂੰ ਗਿਆ ਕਦੀ ਕਹਿੰਦੇ ਗਿਆ ਤਾ ਨਹੀਂ ਕਦੇ ਬਿਨ ਸੋਚੇ ਸਮਝੇ ਕਮੈਂਟ ਕਰਨਾ ਬੇਵਕੂਫੀ ਹੈ ਤੁਹਾਨੂੰ ਕੋਈ ਨੌਲੇਜ ਹੈ ਤੁਹਾਨੂੰ ਕੁਝ ਪਤਾ ਸੀ ਉੱਤੇ ਕੁਝ ਗਏ ਹੋ ਤੁਸੀਂ ਕੁਝ ਦੇਖਿਆ ਹੈ 100% ਠੱਕਾਰੋ ਤੁਸੀਂ ਮੈਨੂੰ ਪੁੱਛਣ ਦੇ ਅੱਛਾ ਤੁਸੀਂ ਜਦੋਂ ਮੰਨ ਲਓ ਮੇਰੇ ਤੇ ਬਹੁਤ ਸਾਰੇ ਫਾਲੋਅਰ ਨੇ ਤੁਸੀਂ ਵੀਡੀਓਸ ਦੇਖੀ ਹੈ ਮਰੀ ਜੀ ਮੈਂ ਦੱਸਿਆ ਮੈਂ ਦੱਸਿਆ ਇੱਕ ਗੋਲ ਵੀ ਮੁੰਦਰੀ ਇੱਕ ਕਈ ਵਾਰ ਆਉਣੀ ਹੈ ਪਰ ਉਹ ਲੈਣਾ ਹੀ ਨਹੀਂ ਹੁੰਦਾ ਨਹੀਂ ਸਰ ਨਹੀਂ ਪੂਰੀ ਸੁਣੋ ਤੁਸੀਂ ਹਾਈਲਾਈਟ ਸੁਣ ਲਈ ਹੈ ਪੂਰੀ ਵੀਡੀਓ ਸੁਣੀ ਹੈਗੀ ਪੂਰੀ ਹਾਈਲਾਈਟ ਸੁਣੋ ਨੋ ਗਲਤ ਕਰ ਰਹੇ ਹੋ ਉਹਨੇ ਮੁੰਦਰੀ ਪਾਈ ਕਹਿੰਦੇ ਜੀ ਪਾਪਾ ਸਮਝ ਕੇ ਲੈ ਕੇ ਆਇਆ ਮੈਂ ਇਹਨਾਂ ਦੀ ਦੁਕਾਨ ਤੇ ਕੰਮ ਕਰਦਾ ਸੀ ਲੜਕਾ ਕਹਿੰਦਾ ਪਾਪਾ ਸਮਝ ਕੇ ਲੈ ਕੇ ਆਇਆ ਮੈਂਨੇ ਮੁੰਦਰੀ ਪਕੜੀ ਪਾਈ ਜਸਟ 2 ਸਕਿੰਟ ਮੈਂ ਕਿਹਾ ਬੇਟਾ ਆ ਤੈਰਾ ਸ਼ਗਲ ਪੂਰਾ ਕਰਤਾ ਆ ਤੇਰੇ ਪਾਪਾ ਖੜੇ ਦੇ ਪਾ ਦੇ ਐਡਮਿਸਟ ਬੰਦੇ ਬੰਦੇ ਆਨੇਗੇ ਬੰਦੇ ਜਿੰਦਾ ਨੇ ਯਾਰ ਕੈਮਰਾ ਵੀ ਨਹੀਂ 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 ਕੈਮਰੇ ਸਾਹਮਣੇ ਸਬੂਤ ਮੈਂ ਤਾਂ ਵੀ ਮੈਂ ਕੈਮਰੇ ਸਾਹਮਣੇ ਸਬੂਤ ਪਹੁੰਚਦਾ ਹੋਵੇ ਕੈਮਰੇ ਸਾਹਮਣੇ ਸਬੂਤ ਪਹੁੰਚਦਾ ਵੀ ਨਹੀਂਗਾ ਬਹੁਤ سارے ਫਾਲੋਅਰਸ ਨੇ ਜਿਹੜੇ ਕੁਛ ਨਾ ਕੁਛ ਕਹਿੰਦੇ ਆ ਜਾਂ ਤਾਂ ਤੁਸੀਂ ਨਹੀਂ ਦੇਖੋ ਸਾਹਮਣੇ ਮੈਸੇਜ ਦਿਓ ਮੇਰੇ ਦਰਬਾਰ ਤੇ ਕੁਝ ਵੀ ਨਾ ਦੋ ਮੈਂ ਖੁੱਲ ਕੇ ਮੈਸੇਜ ਦੇ ਰਿਹਾ ਪਹਿਲਾਂ ਵੀ 25 ਵਾਰ ਦੇ ਚੁੱਕਿਆ ਫਿਰ ਦੇ ਰਿਹਾ ਦੁਬਾਰਾ ਕਿ ਪ੍ਰੇਮ ਤਾਮ ਦੇ ਵਿੱਚ ਕੋਈ ਪੈਸਾ ਦੇਣ ਦੀ ਬਜਾਏ ਕਿਸੇ ਜ਼ਰੂਰਤਮੰਦੀ ਹੈਲਪ ਕਰੋ ਹਸਪੀਟਲ ਦੇ ਵਿੱਚ ਬੱਚੇ ਮਰ ਰਹੇ ਆ ਯੂਰਤਮਨ ਲੋਕਲ ਯੂਰਤਮਨ ਦੀ ਹੈਲਪ ਕਰੋ ਮੇਰੀ ਹਰ ਵੀਡੀਓ ਚ ਪਹਿਲਾਂ ਵੀ ਬੋਲਿਆ ਗਿਆ ਔਰ ਕੋਈ ਸਿੰਗਲ ਪਰਸਨ ਮੈਂ ਫਿਰ ਵੀ ਦੁਬਾਰਾ ਕਹਿ ਰਿਹਾ ਅੱਜ ਤੱਕ ਇਹ ਗੱਲ ਨਹੀਂ ਕਹਿ ਸਕਦਾ ਇਹ ਬੰਟੀ ਬਾਬਾ ਜੀ ਨੇ ਕਿਸੇ ਨੂੰ ਮੱਚ ਵੀ ਸਾਡੇ ਕੋਲ ਕੋਈ ਪੈਸਾ ਲੈ ਲਿਆ ਬਾਬਾ ਜੀ ਮੇਲੇ ਦੇ ਵਿਲਾਪ ਸੀ ਮਿੰਦਰਜੀਤ ਨਿੱਕੂ ਨੂੰ ਵੀ ਸਿੰਗਰ ਨੂੰ ਮਾਸਟਰ ਸਲੀਮੂ ਨੂੰ ਵੀ ਮੁੰਦਰੀ ਪਾਈ ਸੀ ਜੀ ਜੀ ਹਾਂਜੀ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਮੁੰਦਰੀ ਪਾਈ ਮੈਂ ਪਹਿਲਾਂ ਕਹਿ ਰਿਹਾ ਇਹ ਮੈਂ ਆਪਣੀ ਮਸਤੀ ਚ ਨਾ ਮੇਰੇ ਕੋਲ ਤਾਂ ਕੁਝ ਵੀ ਮੌਜੂਦ ਉਟਾ ਦੇਣਾ ਬਾਬਾ

ਸਰ ਪ੍ਰੇਮਧਾਮ ਦਾ ਉਸ ਜੀ ਨਾਲ ਕੋਈ ਸਬੰਧ ਨਹੀਂ ਹੈਗਾ ਪ੍ਰੇਮਧਾਮ ਦਾ ਨਾ ਕੋਈ ਸਬੰਧ ਹੈ ਨਾ ਸੀਨਾ ਰਹੂਗਾ ਪਰਸਨਲ ਵੀ ਦਾ ਜੋ ਵੀ ਹੈਗੇ ਨੇ ਮੇਰੇ ਬੌਦ ਨੇ ਪਰਸਨਲ ਮੈਂ ਪ੍ਰੋਪਰਟੀਜ਼ ਦਾ ਕੰਮ ਕਰਦਾ ਚਿਰਾਗ ਹੋਮਸ ਚਿਰਾਗ ਬਿਲਡਰਸ ਚਿਰਾਗ ਆਯੁਰਵੈਦਿਕ ਚਾਰ ਇਮੀਗ੍ਰੇਸ਼ਨ ਪਰਸਨਲ ਮੇਰੇ ਬੌਦ ਵੀ ਨੇ ਸ ਹੈਗੇ ਪਰਸਨਲ ਮੇਰਾ ਆਪਣਾ ਕਾਰੋਬਾਰ ਹੈ ਮੈਂ ਬਹੁਤ ਵਾਰ ਦੱਸ ਚੁੱਕਿਆ ਕਿ ਪਰਸਨਲ ਨੂੰ ਪ੍ਰੇਮਧਾਮ ਨਾਲ ਨਾ ਜੋੜੋ ਕਿਤਨੇ ਕਿਤੇ ਮੈਨਪਾਵਰ ਜਿਹੜੀ ਇਕੱਠੀ ਹੋ ਰਹੀ ਹੈ ਕਿ ਇਹ ਉਹੀ ਕਹਿ ਸਕਦੇ ਆਪਾਂ ਕਿਸ ਤਰ੍ਹਾਂ ਦੀ ਮੈਨਪਾਵਰ ਉਹਦਾ ਹੀ ਦਾ ਬਿਜ਼ਨਸ ਦੀ ਗੱਲ ਨਹੀਂ ਮੈਂ ਬਾਬਰ ਪਹਿਨ ਤਾਂ ਮ ਇਕੱਠੀ ਹੁੰਦੀ ਮੈਂ ਬਾਹਰ ਬਗਮ ਕਰਦਾ ਸਾਰਾ ਮੇਰਾ ਲੋਕਾਂ ਦਾ ਵੀ ਕੁਝ ਨਹੀਂ ਆਇਆ ਉਸ ਕੀ ਤਰ੍ਹਾਂ ਕੋਈ ਬਿਜ਼ਨਸਮੈਨ ਆ ਕੇ ਦਰਵਾਜ਼ੇ ਮੈਂ ਖੋਲ ਨਹੀਂ ਗਿਆ ਇੱਕ ਸਿਕਨ ਜੀ ਤੁਹਾਡੀ ਟਰਸਟੀਆਂ ਪਤਾ ਜੀ ਕਿਸਮ ਹੈ ਕੀ ਕਰ ਰਹੇ ਮੇਰੇ ਲਈ ਗ੍ਰੀਡੀ ਨਹੀਂ ਕੋਈ ਹੈ ਨਹੀਂ ਜੀ ਇਹ ਤੁਹਾਡੀ ਸੋਚ ਹੈ ਜੋ ਤਸ਼ਦੀ ਚੱਲਦੇ ਆ ਰਹੇ ਹੈ ਲਗਭਗ ਪਿਛਲੇ 12 15 ਸਾਲ ਕੋਈ ਟਰਸਟੀ ਲਗਭਗ 14 ਤੋਂ 15 ਸਾਲ ਜੀ ਕਿਵੇਂ ਕਿਵੇਂ ਜੁੜਿਆ ਬਿਲਕੁਲ ਬਹੁਤ ਵਧੀਆ ਗੱਲ ਹੈ ਮੈਂ ਇੱਕ ਬਿਜ਼ਨਸਮੈਨ ਹੋਣ ਦੇ ਬਾਵਜੂਦ ਵੀ ਕਿਵੇਂ ਬਾਬਾ ਜੀ ਨਾਲ ਜੁੜਿਆ ਤੁਸੀਂ ਕਹਿਣਾ ਚਾਹੁੰਦੇ ਹੋ ਪਹਿਲੀ ਗੱਲ ਤਾਂ ਗੱਦੀ ਪਿੱਛੇ 300 ਸਾਲ ਤੋਂ ਚੱਲਦੀ ਆ ਰਹੀ ਹੈ ਮੇਰੇ ਮਾਤਾ ਜੀ ਦਾਦਾ ਜੀ ਪ੍ਰਦਾਦਾ ਜੀ ਉਧੇ ਪਿੱਛੇ ਚੱਲੀ ਆ ਰਹੀ ਹੈ ਔਰ ਰੇਗਲ ਮੇਰੀ ਮੇਰਾ ਸ਼ੁਰੂ ਤੋਂ ਇਸ਼ਕ ਸੀਗਾ ਪਰਮਾਤਮਾ ਨਾਲ ਸਰਕਾਰ ਨਾਲ ਇਸ਼ਕ ਸੀਗਾ ਉਹ ਇਸ਼ਕ ਚੱਲੇ ਚੱਲਦੇ ਚੱਲਦੇ ਇਸ਼ਕ ਕਦੋਂ ਰੁਕ ਲੈ ਗਿਆ ਮੈਨੂੰ ਖੁਦ ਨੂੰ ਪਤਾ ਲੱਗਿਆ ਬਾਬਾ ਜੀ ਇੱਕ ਸਵਾਲ ਹੋਣਾ ਬਾਬਾ ਜੀ ਇਹ ਗੱਦੀ ਕੀ ਇਹ ਰੇੜਿਆਂ ਦੇ ਵਿੱਚ ਅੱਧੇ ਰੇੜਿਆਂ ਦੇ ਵਿੱਚ ਕੀ ਨਿਮਨ ਲਾਇਆ ਜਾਂਦਾ ਹੈ ਡੇਰਾ ਦੇ ਵਿੱਚ ਅਕਸਰ ਸਿਰੇ ਲਾਏ ਜਾਂਦੇ ਜੀ ਡੇਰਾ ਤਾਂ ਹੈ ਹੀ ਨਹੀਂ ਦੱਸੇ ਇੱਕ ਦਰਬਾਰ ਹੈ ਡੇਰਾ ਨਾਮ ਨੂੰ ਤਾਂ ਕਿਹਨੂੰ ਦੇ ਰਹੇ ਮੈਂ ਤੁਹਾਡੇ ਦਰਬਾਰ ਦੀ ਗੱਲ ਕਰ ਰਿਹਾ ਬਾਕੀ ਵੀ ਹੈ ਬੜੇ ਲੋਕ ਹੈ ਮੈਂ ਆਪਣੀ ਦੱਸ ਸਕਦਾ ਜੀ ਕਿਸੇ ਹੋਰ ਦੀ ਮੈਂ ਗੱਲ ਨਹੀਂ ਕਰੂੰਗਾ ਬੜੇ ਲੋਕ ਤਾਂ ਬੜੇ ਲੋਕ ਤਾਂ ਜਦ ਇਹ ਕਹਿੰਦੇ ਮੇਰੇ ਅੰਦਰ ਬਾਬਾ ਆ ਗਿਆ ਮੇਰੇ ਅੰਦਰ ਮਾਤਾ ਆ ਗਈ ਮੇਰੇ ਅੰਦਰ ਪੀਰ ਆ ਗਿਆ ਮੈਂ ਉਹਨੂੰ ਬਿਲਕੁਲ ਨਹੀਂ ਮੰਨਦਾ ਇਹ ਇੱਕ ਉਹਦੇ ਨਾਮ ਦੀ ਮਸਤੀ ਹੈ ਸਿਰ ਕਮਾਉਣਾ ਇੱਕ ਉਹਦੇ ਨਾਮ ਦੀ ਮਸਤੀ ਲੈਣਿਆ ਅਸੀਂ ਬੜੇ ਲੋਕ ਵਿਆਹ ਦੇ ਵਿੱਚ ਨੱਚਦੇ ਨਾ ਉਹ ਕੋ ਬੋਤਲ ਫੜ ਕੇ ਨੱਚੀ ਜਾਂਦਾ ਅਸੀਂ ਆਪਣੇ ਯਾਰ ਦੀ ਮਸਤੀ 'ਚ ਨੱਚਦੇ ਆ ਇਹ ਨਹੀਂ ਹੈ ਕਿ ਸਾਡੇ ਅੰਦਰ ਕੋਈ ਮਾਤਾ ਆ ਮੈਂ ਇੱਕ ਸਵਾਲ ਹੈ ਜਿਹੜਾ ਇਹ ਸਭ ਆਪਣੇ ਨੂੰ ਕਹ ਰਹੇ ਕਿ ਸਾਰੇ ਪਰਮਾਤਮਾ ਸਤਿਕਾਰ ਜਿਹੜੇ ਇਹ ਸਭ ਕੰਟੀਨਿਊ ਵੀ ਡਰਾਮੇ ਕਰੇ ਜੇ ਕੋਈ ਇਨਸਾਨ ਕਹਿੰਦਾ ਮੇਰੇ ਅੰਦਰ ਮਾਤਾ ਆ ਗਈ ਮੇਰੇ ਅੰਦਰ ਬਾਬਾ ਆ ਗਿਆ 100% ਡਰਾਮਾ ਹੈ ਜੇ ਕੋਈ ਕਹਿੰਦਾ ਜੇ ਕਹਿੰਦਾ ਮਸੀਹ ਨੂੰ ਵੀ ਕੋ ਠੀਕ ਹੈ ਜਾਂ ਉਸ ਗੱਡੀ ਦੇ ਉੱਪਰੋਂ ਕਿਸੇ ਰੂਪ ਵਿੱਚ ਪੈਸਾ ਲੈਂਦਾ ਮੈਂ ਤੁਹਾਡੇ ਸਾਰੇ ਚੈਨਲ ਦੇ ਮਾਧਿਅਮ ਚ ਬਹੁਤ ਵੱਡੀ ਗੱਲ ਕਹਿਣ ਜਾ ਰਿਹਾ ਬਹੁਤ ਵੱਡੀ ਗੱਲ ਕਹਿਣ ਜਾ ਰਿਹਾ ਜਿਹੜੀ ਮੈਨੂੰ ਚਾਹੀਦੀ ਹੈ ਕਿ ਤੁਹਾਡੇ ਥਰੂ ਬਹੁਤ ਲੋਕਾਂ ਤੱਕ ਪਹੁੰਚੇ ਇੱਕ ਬਾਬਾ ਜੀ ਆਪਣੇ ਗੱਡੀ ਤੇ ਬੈਠ ਕੇ ਪੂਰੀ ਸੰਗਤ ਨੂੰ ਸਭ ਕੁਝ ਦਿਲਾ ਸਕ ਤੈਨੂੰ ਮੁੰਡਾ ਦਵਾਸੀ ਕਹਿੰਦੇ ਪੁਲਿਸ ਤੁਹਾਨੂੰ ਮੁੰਡਾ ਦਿਲਾ ਸਕਦੇ ਆ ਤੁਹਾਨੂੰ ਬਾਹਰ ਭੇਜ ਸਕਦੇ ਆ ਤੁਹਾਨੂੰ ਕੁੱਟੀ ਦਿਲਾ ਸਕਦੇ ਆ ਤਾਂ ਜਦੋਂ ਤੁਹਾਨੂੰ ਦਿਲਾ ਸਕਦੇ ਆ ਤੂੰ ਆਪਣੇ ਬਾਬਾ ਜੀ ਦੇ ਹੁੰਦੇ ਹੋਏ ਲੋਕਾਂ ਤੋਂ ਪੈਸੇ ਕਿਉਂ ਲੈਂਦੇ ਆ ਬਸ ਬਾਬਾ ਜੀ ਬਾਬਾ ਜੀ ਤਾਂ ਇਹ ਇਸ਼ਵਰ ਦਾ ਸੁਖਾ ਦੇਖਦੇ ਹੋ ਸੋਸ਼ਲ ਮੀਡੀਆ ਵੀ ਚੱਲਦਾ ਪਿਆ ਹੈ ਕਿ ਸੋਸ਼ਲ ਮੀਡੀਆ ਤੋਂ ਵੀ ਤੁਹਾਨੂੰ ਫੇ ਆਂਦੇ ਹੀ ਹੋਣਗੇ ਮੈਨੂੰ ਆਹ ਲੋ ਜੀ ਨਹੀਂ ਨਹੀਂ ਆਪਣਾ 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 ਅਜਾ ਆਪਣਾ ਹੈ ਆਪਣਾ ਕੇ ਦੇਖੋ ਕਿੰਨੇ ਪੈਸੇ ਆਇਆ ਨਹੀਂ ਆਹ ਉਹਨੇ ਟਰਸਟੀ ਨੂੰ ਆਨੇ ਆ ਨਾ ਜੀ ਤੁਹਾਨੂੰ ਨਹੀਂ ਨਹੀਂ ਆਪਣਾ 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 ਬੇਸ ਬਿਲਕੁਲ ਅੱਜ ਮੈਂ ਕੁਦਰਤੀ ਦੇਖੇ ਕੁਦਰਤੀ ਅੱਜ ਮੈਂ ਖੋਲ ਕੇ ਦੇਖੇ ਮਤਲਬ ਨੌਲੇਜ ਹੀ ਨਹੀਂ ਸੀਗੀ ਇਹ ਜੋ ਕੋਈ ਪੈਸਾ ਆਉਂਦਾ ਹੈ ਮੈਨੂੰ ਅੱਜ ਸਾਡੇ ਇੱਕ ਚੈਨਲ ਚੱਲਦਾ ਸੀਗਾ ਉੱਥੇ ਸਿਟੀ ਹੈਡਲਾਈਨਸ ਉਹਨਾਂ ਨੇ ਦੱਸਿਆ ਕਿ ਵਿੱਚ ਪੈਸੇ ਆਉਂਦੇ ਹੁੰਦੇ ਆ ਮੈਂ ਤਾਂ ਉਹ ਵੀ ਖੋਲ ਕੇ ਦੇਖਿਆ ਮੈਂ ਕਿੰਦਾ ਆਉਂਦੇ ਮੈਂ ਤਾਂ ਕੁਛ ਆਇਆ ਨਹੀਂ ਯਾਰ ਬਾਬਾ ਜਿੱਦਾਂ ਸਾਰੇ ਧਰਮਾਂ ਦਾ ਲੋਕ ਸਤਕਾਰ ਕਰਦੇ ਨੇ ਸੋਰੀ ਸਾਰੇ ਧਰਮਾਂ ਦਾ ਲੋਕ ਸਤਕਾਰ ਕਰਦੇ ਨੇ ਅਸੀਂ ਵੀ ਕਰਦੇ ਆ ਜਿਹੜੇ ਕੀ ਇਸਾਈ ਭਾਰਤ ਚਾਹੁੰਦੇ ਦੇ ਵਿੱਚ ਜਾ ਕੇ ਕਨਵਰਟ ਹੁੰਦੇ ਨੇ ਇਹ ਪ੍ਰਸ਼ਾਦ ਖਾਨ ਤੋਂ ਸਾਰਿਆਂ ਨੂੰ ਮਨਾ ਕਰਦੇ ਇਹਨੂੰ ਕਿੱਦਾਂ ਦੇਖੀਏ ਦੇਖੋ ਜੀ ਗੱਲ ਇਹ ਯੀਸੂ ਵੀ ਕਰੋ ਤਾਂ ਕੋਈ ਇਨਸਾਨ ਕਿਸੇ ਵੀ ਦਰਵਾਜ਼ੇ ਦਾ ਪ੍ਰਸ਼ਾਦ ਲੈਣ ਤੋਂ ਬਣਾ ਕਰਦਾ ਜੇਕਰ ਵੀ ਯਾਰ ਮੈਂ ਫਲਾਣੀ ਜਗ੍ਹਾ ਦਾ ਪ੍ਰਸ਼ਾਦ ਨਹੀਂ ਲੈਣਾ ਤਾਂ ਹਜੇ ਪ੍ਰੋਪਰ ਗਿਆਨ ਦਾ ਅਧਿਕਾਰੀ ਨਹੀਂ ਹੋਇਆ ਉਹ ਕਿਸੇ ਅੱਛੇ ਗਿਆਨੀ ਨਾਲ ਨਹੀਂ ਜੁੜਿਆ ਹੋਇਆ ਅਸੀਂ ਤੁਰੇ ਜਾਂਦੇ ਬਜ਼ੁਰਗ ਦੇ ਵੀ ਪੈਰੀ ਹੱਥ ਲਾ ਮੰਗਣਾ ਉਹ ਵੀ ਕੀ ਕਹਿੰਦਾ ਜੋਦਾ ਰਹੇ ਖੁਸ਼ ਰਹੇ ਇਹ ਤਾਂ ਕਿਸੇ ਬਜ਼ੁਰਗ ਦਾ ਪ੍ਰਸ਼ਾਦ ਲੈਣ ਨਾਲ ਕੀ ਹੋ ਜੀ ਉਹ ਪ੍ਰਸ਼ਾਦ ਪ੍ਰਸ਼ਾਦ ਨਾਲ ਮੈਨੂੰ ਸਮਝਦਾ ਪੁੱਛੁੰਦਾ ਹੈ ਬਿਲਕੁਲ ਬਾਬਾ ਜੀ ਤੋਂ ਹਮਸ਼ੁੱਕ ਕਿਵੇਂ ਦੇਖੀ ਬਗੀਚੇ ਦਾਾਮ ਨੂੰ ਕਿਵੇਂ ਦੇਖੀ ਬਗੀਚੇ ਦਾਾਮ ਦੇਖੋ ਆਪਣੀ ਜਗ੍ਹਾ ਤੇ ਇੱਕ ਉਹਨਾਂ ਨੇ ਇਹ ਹਨੂਮਾਨ ਜੀ ਨਾਲ ਆਪਣੇ ਆਪ ਨੂੰ ਜੋੜਿਆ ਇਹ ਬਾਤ ਕਹਿੰਦੇ ਹਾਂ ਵੀ ਆਪਣੇ ਆਪਣੇ ਤਰੀਕੇ ਆਪਣੇ ਬੰਦੇ ਬਿਠਾਉਣ ਦੇ ਨੇ ਨਹੀਂ ਮੈਂ ਸਮਝਦਾ ਜੀ ਮੈਂ ਜਿੱਥੇ ਤੱਕ ਮੇਰਾ ਜਿੱਥੇ ਤੱਕ ਮੇਰਾ ਖਿਆਲ ਹੈ ਜਿੱਥੇ ਉਹਨਾਂ ਨੇ ਵਕੀ ਲਗਾਈ ਸੀ ਹੈ ਪਰਮਾਤਮਾ ਨਾਲ ਜੀ ਲਿਵ ਲੱਗੀ ਹੋਈ ਆ ਅੰਦਰੋਂ ਅੰਦਰੋਂ ਲਿਵ ਲੱਗੀ ਸਭ ਕੁਝ ਸੱਚ ਹੈ ਜੇਂਦੋਂ ਲਿਵ ਨਹੀਂ ਲੱਗੀ ਤਾਂ ਭਕੰਦੇ ਠੀਕ ਹੈ ਬੰਦੇ ਠੀਕ ਹੈ ਠੀਕ ਹੈ ਠੀਕ ਰਸਤੇ ਦੀ ਡਿਟੇਲ ਮੀਡੀਆ ਨੂੰ ਦੋਗੇ ਕੋਰਟ ਦੇ ਥਰੂ ਹੈ ਸਾ ਜਦੋਂ ਮਰਜ਼ੀ ਕਰ ਸਕਦੇ ਹੋ ਨੈਟ ਤੋਂ ਨੈਟ ਤੁਸੀਂ ਜਦੋਂ ਮਰਜ਼ੀ ਕਰ ਸਕਦੇ ਹੋ ਉਹਦਾ ਉੱਪਰ ਜੇ ਜੀ ਉੱਪਰ ਮੀਡੀਆ ਨੂੰ ਪੁੱਛੋ ਜੇ ਜੀ ਉੱਪਰ ਪਬਲਿਕ ਲਈ ਉਹ ਤਾਂ ਕੋਈ ਦਿੱਕਤ ਨਹੀਂ ਆਏਗੀ ਦੇਖੋ ਮੈਂ ਹੀ ਕਹਿਣਾ ਚਾਹੁੰਦਾ ਜੀ ਬੜਾ ਅੱਛਾ ਸਵਾਲ ਸੁਨੀ ਨੇ ਕੀਤਾ ਹੈ ਕਿ ਜਿਹੜਾ ਵੀ ਕੰਮ ਕਰਦੇ ਹੋ ਜੋ ਕਾਰੋਬਾਰ ਕਰਦੇ ਹੋ ਜੋ ਬਿਜ਼ਨਸ ਕਰਦੇ ਹੋ ਉਹਨੂੰ ਇਮਾਨਦਾਰੀ ਨਾਲ ਕਰੋ ਉਹਨੂੰ ਜ਼ਿੰਮੇਵਾਰੀ ਨਾਲ ਕਰੋ ਸਭ ਤੋਂ ਵੱਡੀ ਉਹੀ ਇਬਾਦਤ ਹੈ ਔਰ ਤੁਸੀਂ ਜਿੰਨਾ ਵੀ ਪੈਸਾ ਕਿਸੇ ਧਾਰਮਿਕ ਸਥਾਨ ਨੂੰ ਦੇਣ ਦੀ ਕੋਸ਼ਿਸ਼ ਕਰਦੇ ਹੋ ਉਹ ਪੈਸਾ ਕਿਸੇ ਜ਼ਰੂਰਤਮੰਦੀ ਹੈਲਪ ਕਰੋ ਚਾਹੇ ਉਹ ਹਸਪੀਟਲ ਨੇ ਚਾਹੇ ਉਹ ਐਜੂਕੇਸ਼ਨ ਲਈ ਹੈ ਚਾਹੇ ਗਰੀਬ ਪਰਿਵਾਰਾਂ ਦੇ ਰਾਸ਼ਨ ਲਈ ਹੈ ਉਸ ਪੈਸੇ ਨੂੰ ਕਿਸੇ ਜ਼ਰੂਰਤਮੰਦ ਤੱਕ ਪਹੁੰਚਾਓ ਪਲੀਜ਼ ਦੋ ਲੋਕ ਤਾਂ ਰੰਗ ਬਦਲ ਲਾਉਂਦੇ ਹੁੰਦੇ ਆਂ ਲਈ ਕੀ ਕਹਿਣਾ ਜੀ ਤਰਮ ਬਦਲਣਾ ਦੇਖੋ ਜਿਸ ਧਰਮ ਦੇ ਵਿੱਚ ਰੱਬ ਨੇ ਤੁਹਾਨੂੰ ਪੈਦਾ ਕੀਤਾ ਉਹ ਧਰਮ ਤੁਹਾਡਾ ਸਭ ਤੋਂ ਵੱਡਾ ਹੈ ਧਰਮ ਬਦਲਣਾ ਦੁਨੀਆ ਦੀ ਸਭ ਤੋਂ ਵੱਡਾ ਗੁਨਾਹ ਮੰਨਦਾ ਮੈਂ ਧਰਮ ਪਰਿਵਰਤਨ ਦੁਨੀਆ ਦਾ ਸਭ ਤੋਂ ਵੱਡਾ ਮੈਂ ਗੁਨਾਹ ਮੰਨਦਾ ਲੋਕਾਂ ਦੇ ਵਿੱਚ ਕਿਉਂ ਮੈਨੂੰ ਨਹੀਂ ਪਤਾ ਮੈਂ ਗੁਨਾਹ ਮੰਨਦਾ ਜੇ ਪਰਮਾਤਮਾ ਦੀ ਮਨਸ਼ਾ ਤੁਹਾਨੂੰ ਉਸ ਧਰਮ ਚ ਭੇਜਣ ਦੀ ਹੁੰਦੀ ਹੈ ਪਹਿਲਾਂ ਤੁਹਾਨੂੰ ਉਸੇ ਧਰਮ ਜਨਮ ਦਿੰਦਾ ਜਿਸ ਧਰਮ ਚ ਉਸ ਪਰਮਾਤਮਾ ਨੇ ਤੁਹਾਨੂੰ ਭੇਜਿਆ ਹੈ ਉਸ ਧਰਮ ਦੇ ਵਿੱਚ ਭਗਤੀ ਕਰੋ ਹਾਂ ਇਬਾਦਤ ਕਿਸੇ ਵੀ ਧਰਮ ਦੀ ਕਰੋ ਕੋਈ ਦਿੱਕਤ ਨਹੀਂ ਬਾਬਾ ਜੀ ਕਿਆ ਸੰਗਤ ਨੂੰ ਨੋਦਰੀਆ ਨਹੀਂ ਐਸਾ ਕੋਈ ਨਹੀਂ ਐਸਾ ਕੁਝ ਨਹੀਂ ਹੋਇਆ ਸਿੰਗਰਾਂ ਨੂੰ ਵੀ ਕੋਈ ਪੈਸੇ ਦੇ ਕੇ ਬੁਲਾਇਆ ਜਾਂਦਾ ਐਸਾ ਕੁਝ ਨਹੀਂ ਹੈਗਾ ਨਹੀਂ ਨਹੀਂ ਫ੍ਰੀ ਵੀ ਨਹੀਂ ਹੈ ਕਿ ਅਸੀਂ ਆਪਣੀ ਮਰਜ਼ੀ ਨਾਲ ਇੱਕ ਪਾਲਿਸੀ ਨਹੀਂ ਦਿੰਨੇ ਉਹਨਾਂ ਨੂੰ ਜੋ ਮਰਜ਼ੀ ਦੇਈਏ ਤੇ ਕਿਲਿਫਾਫਾ ਹੁੰਦਾ ਇੱਕ ਟੈਕਸਟ ਦੇ ਵੱਲੋਂ ਜਾਂਦਾ ਇਹ ਨਹੀਂ ਨਹੀਂ ਜਾਂਦਾ ਹੈਗਾ ਐਸਾ ਕੋਈ ਹਰ ਬੰਦੇ ਨੂੰ ਕਿਲਿਫਾਫਾ ਜਾਂਦਾ ਟੈਸਟ ਵੱਲੋਂ ਇੱਕ ਇੱਕ ਟੈਸਟ ਲਈ ਲਾਉਂ ਜਾਂਦੇ ਨੇ ਆਸਲ ਸਲੇਮ ਕਹਿੰਦੇ ਨੇ ਕਿ ਵੀ ਮੈਂ 1.5 ਲੱਖ ਤੋਂ ਘੱਟ ਹੀ ਤਾਂ ਹੁੰਦਾ ਹੀ ਨਹੀਂ ਹੈਗਾ ਮੈਂ ਤੁਸੀਂ ਲਗਾਉਂਦਾ ਸੁਣੋ ਵੀਡੀਓ ਮੇਰੀ ਵੀਡੀਓ 'ਚ ਬੋਲਿਆ ਉਹਨਾਂ ਨੇ ਸਪੈਸ਼ਲ ਕਿ ਕਿਲਾਏ ਦਰਬਾਰ ਹੈ ਇਸ ਤੇ ਬਿਨਾਂ ਪੈਸੇ ਤੋਂ ਆਉਣਾ ਹੈ ਸਰ ਦੇਖੋ ਨਾ ਮੇਰੀ ਵੀਡੀਓ ਕੱਢ ਕੇ ਉਹਨੇ ਸਪੈਸ਼ਲ ਨਹੀਂ ਬੋਲੇ ਨਾ ਮੇਰੇ ਸੇਜ ਦੇ ਉੱਪਰ ਖੜੇ ਹੋ ਕੇ ਕਿ ਕਿੰਨਾਇ ਦਰਵਾਰ ਹੈ ਇਤਨੇ ਬਿਨਾਂ ਪੈਸੇ ਤੋਂ ਆਣਾ ਮੇਰੀ ਵੀਡੀਓ 'ਚ ਬੋਲੇ ਆਇਆ ਨਾ ਦੇਖੋ ਪਿਛਲੇ ਸਾਲ ਦੇ ਮੇਲੇ 'ਚ ਕੱਢੋ ਉਹਨੂੰ ਅਸੀਂ ਨੂੰਹਰੀ ਕੀਤੀ ਹੈ ਨਾ ਤਾਂ ਮੇਰੇ ਹਾਂ ਓਏ ਕਿੰਨਾ ਗੱਲ ਮੈਂ ਤਾਂ ਖੁਦ ਕਹਿ ਰਿਹਾ ਮੈਂ ਖੁਦ ਕਹਿ ਰਿਹਾ ਸੀ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਦਈਏ ਬਾਬਾ ਜੀ ਗੱਲ ਕਰ ਸੀਮ ਦੀ ਗੱਲ ਕੀਤੀ ਆ ਪਰ ਮੈਂ ਉਧਰ ਦਰਵਾਜ਼ੇ ਨਹੀਂ ਇਹ ਗੱਲ ਬੋਲ ਰਹੀ ਹਾਂ ਬਿਲਕੁਲ ਠੀਕ ਹੈ ਅੱਛੀ ਗੱਲ ਹੈ ਜੀ ਬਹੁਤ ਅੱਛੀ ਗੱਲ ਹੈ ਕੋਈ ਮੜੀ ਗੱਲ ਨਹੀਂ ਜੀ ਦਾ ਜਿੱਥੇ ਮੇਰੇ ਲਈ ਹਰ ਦਰਬਾਰ ਬਰਾਬਰ ਹੈ ਜਰੂਰ ਇੱਕ ਦਿਨ ਮੌਕਾ ਹੋਊਗਾ ਤੁਹਾਡੇ ਵਰਗੇ ਭਰਾਵਾਂ ਦਾ ਇੱਥੇ ਸਾਥਰੇ ਇੱਕ ਦਿਨ ਮੌਕਾ ਜਰੂਰ ਆਊਗਾ ਤੁਹਾਡੇ ਬਿਲਕੁਲ ਪਹਿਲਾ ਪ੍ਰੈਸ ਉਸ ਤੋਂ ਬਾਅਦ ਸੰਗਤ ਨਹੀਂ ਜੀ ਨਹੀਂ ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਜਦੋਂ ਬਿਜ਼ਨਸ ਤੇ ਮੈਂ ਬੰਟੀ ਭਾਜੀ ਅਦਰਵਾਈਜ਼ ਬੰਟੀ ਬਾਬਾ ਜੀ ਠੀਕ ਹੈ ਜੀ